ਵੀਰ ਬਾਲ ਦਿਵਸ, ਮਤਲਬ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਇੱਕ ਬੱਚਿਆਂ ਦੀ ਕੌਤਕ ਵਜੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ। ਇਸ ਦੇ ਉੱਤੇ ਪੰਥਕ ਧਿਰਾਂ ਨੇ, ਸਿੱਖ ਭਾਈਚਾਰੇ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ ਸਵਾਲ ਖੜ੍ਹਾ ਕੀਤਾ ਕਿ ਤੁਸੀਂ ਇਸ ਦੇ ਰਾਹੀਂ ਦੇਸ਼ ਭਰ ਦੇ ਵਿੱਚ ਉਹਨਾਂ ਦਾ ਸੁਨੇਹਾ, ਉਹਨਾਂ ਦਾ ਫਲਸਫਾ, ਉਹਨਾਂ ਦੀ ਤਾਕਤ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ ਜਾ ਰਹੇ ਹੋ ਜਾਂ ਇਸ ਨੂੰ ਇੱਕ ਵੱਖਰੇ ਢਾਂਚੇ 'ਚ ਫਿੱਟ ਕਰਕੇ ਆਪਣਾ ਏਜੰਡਾ ਪਾਲ ਰਹੇ ਹੋ। ਇਹ ਤੋਂ ਵੀ ਅੱਗੇ ਵੱਧ ਕੇ ਇਕੱਲਾ ਨਾਮ ਹੀ ਨਹੀਂ ਰੱਖਿਆ ਵੀਰ ਬਾਲ ਦਿਵਸ, ਇਹਦੇ ਵਿੱਚ ਜੀ ਫੈਂਸੀ ਡਰੈਸ ਸਮਾਗਮ ਹੋਊਗਾ। ਹੁਣ ਫੈਂਸੀ ਡਰੈਸ 'ਚ ਤੁਸੀਂ ਸਾਹਿਬਜ਼ਾਦਿਆਂ ਦੇ ਰੂਪ ਬਣੋਗੇ, ਤੁਸੀਂ ਮਾਤਾ ਗੁਜਰੀ ਦਾ ਰੂਪ ਧਾਰਨ ਕਰੋਗੇ, ਤੁਸੀਂ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਰੂਪ ਧਾਰਨ ਕਰੋਗੇ, ਹੋਰ ਸਿੰਘਾਂ ਦਾ ਰੂਪ ਧਾਰਨ, ਕਿਹਨਾਂ ਦਾ ਕੀ ਦਿਖਾਉਣਾ ਫੈਂਸੀ ਡਰੈਸ ਦੇ ਵਿੱਚ? ਇਹਦੇ ਪਿੱਛੇ ਏਜੰਡਾ ਕੀ ਹੈ? ਕੇਂਦਰ ਵਾਲਾ ਜਾਂ ਨਲਾਇਕੀ ਨਾ ਸਮਝੀ? ਦੂਸਰੇ ਪਾਸੇ ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਤੱਕ ਨੂੰ ਮੈਂ ਪੁੱਛਣਾ ਚਾਹੁੰਦਾ ਜਨਾਬ ਕਿ ਤੁਸੀਂ ਵੀਰ ਬਾਲ ਦਿਵਸ ਤੁਹਾਡੇ ਲਈ ਉਹ ਬਾਲ ਨੇ, ਉਹ ਬੱਚੇ ਨੇ, ਉਹ ਜਵਾਕ ਨੇ, ਸਾਡੇ ਲਈ ਉਹ ਬਾਬੇ ਨੇ। ਜਦੋਂ ਤੁਸੀਂ ਕਾਗਜ਼ ਨਹੀਂ ਭਰਨ ਦੇ ਰਹੇ, ਜਦੋਂ ਤੁਸੀਂ ਬਾਕੀ ਦਲਾਂ ਦੇ ਉਮੀਦਵਾਰਾਂ ਨੂੰ ਮੈਦਾਨ 'ਚ ਆਉਣੇ ਨਹੀਂ ਦੇ ਰਹੇ, ਹੈ ਨਾ, ਕਾਗਜ਼ ਰੱਦ ਹੋਣ ਦੀ ਪ੍ਰਕਿਰਿਆ ਤਾਂ ਬਹੁਤ ਦੂਰ ਹੈ, ਤੁਸੀਂ ਉਹਨਾਂ ਨੂੰ ਨੋ ਡਿਊ ਹੀ ਨਹੀਂ ਦੇ ਰਹੇ, ਹੈ ਨਾ। ਵੈਸੇ ਤਾਂ ਪਹਿਲਾਂ ਉਮੀਦਵਾਰ ਨਹੀਂ ਲੜਨ ਲਈ ਤਿਆਰ ਸੀ, ਨਾ ਸੱਤਾਧਾਰੀ ਧਿਰ ਨੇ ਨਾ ਵਿਰੋਧੀ ਧਿਰਾਂ ਦੇ। ਚਲੋ ਮਨਾ ਤਨਾ ਕੇ ਵਰਕਰ ਸ਼ਰਕਰ ਖੜੇ ਕਰ ਲਏ, ਸੱਤਾਧਾਰੀ ਧਿਰ ਨੇ ਆਪਣੀ ਲਿਸਟ ਜਾਰੀ ਕਰਤੀ ਕਿ ਚੱਕੋ ਜੀ ਇੰਨੇ ਉਮੀਦਵਾਰ ਆ, ਇੰਨੇ ਉਮੀਦਵਾਰ ਆ, ਕਿਉਂਕਿ ਚੋਣ ਨਿਸ਼ਾਨ ਤੇ ਲੜ ਰਹੇ ਸੀ। ਦੂਜੇ ਦਲ ਜਦੋਂ ਆਉਂਦੇ ਨੇ ਤਾਂ ਮੂਹਰੇ ਪੁਲਿਸ ਖੜਾਈ ਅਸੀਂ ਲੜਨ ਲਈ, ਭਿੜਨ ਲਈ, ਕਾਗਜ਼ ਫਾੜਨ ਲਈ। ਕਿਹਨਾਂ ਦੀ ਡਿਊਟੀਆਂ ਲਾਈਆਂ? ਨੋ ਡਿਊ ਨਾ ਦੇਣਾ ਪੈ ਜਾਵੇ, ਅਫਸਰਾਂ ਨੂੰ ਕੁਰਸੀ ਤੇ ਨਾ ਬੈਠਣ ਦਿਓ, ਮਤਲਬ ਕਮਾਲ ਆ ਵੀ। ਦਫ਼ਤਰਾਂ 'ਚ ਅਫਸਰ ਨਹੀਂ ਮਿਲਣੇ ਚਾਹੀਦੇ, ਹਦਾਇਤ ਹੈ ਸਰਕਾਰੀ, ਚੈੱਕ ਕਰਾ ਕੇ ਦੇਖ ਲਿਓ। akali dal ਪੀੜਤ ਭੱਜਿਆ ਫਿਰ ਰਿਹਾ, ਕਾਂਗਰਸ ਪੀੜਤ ਭੱਜੀ ਫਿਰ ਰਹੀ ਹੈ, ਭਾਜਪਾ ਪੀੜਤ ਭੱਜੇ ਫਿਰ ਰਹੇ ਨੇ। ਇਹੋ ਜਿਹਾ ਵਰਤਾਰਾ ਕਦੇ ਦੇਖਿਆ ਕਿ ਮੂੰਹ ਢੱਕ ਕੇ ਕਾਗਜ਼ ਖੋਹ ਕੇ ਲੈ ਜਾਓ, ਫਾੜ ਦਿਓ, ਧਰਨੇ ਪ੍ਰਦਰਸ਼ਨ ਕਰਨ ਤੇ ਪੁਲਿਸ ਦਾ ਢਾਓ, ਪੁਲਿਸ ਬਹਿਸਦੀ ਦਿਖੇ, ਪੁਲਿਸ ਧਿਰ ਬਣਦੀ ਦਿਖੇ, ਅਫਸਰ ਅਧਿਕਾਰੀ ਧਿਰ ਬਣ ਕੇ ਗੱਲ ਕਰਦੇ ਦਿਖਣ, ਇਦਾਂ ਨਹੀਂ ਹੋਇਆ। ਜਿਹੜੇ ਹੁਣ ਅੱਜ ਪੀੜਤ ਨੇ ਉਹ ਇਹ ਕਹਿੰਦੇ ਨੇ ਕਿ ਜੇ ਸਾਡੀ ਸਰਕਾਰ ਆ ਗਈ ਉਦੋਂ ਦਰੁਸਤ ਕਰ ਦਿਆਂਗੇ ਇਹਨਾਂ ਸਾਰਿਆਂ ਨੂੰ, ਇਹਨਾਂ ਸਾਰਿਆਂ ਨੂੰ, ਸਿਸਟਮ ਨੂੰ ਨਹੀਂ ਦਰੁਸਤ ਕਰਨਾ, ਫਿਰ ਇਹਨਾਂ ਨੂੰ ਦੇਖ ਲਾਂਗੇ। ਮਤਲਬ ਪੁਲਿਸ ਵਾਲਿਆਂ ਨੂੰ ਵੀ ਕਹਿੰਦੇ ਨੇ, ਅਫਸਰਾਂ ਨੂੰ ਕਹਿੰਦੇ ਨੇ। ਕੱਲ੍ਹ ਤੱਕ ਸਾਡੇ ਲਈ ਪਾਣੀ ਭਰਦਾ ਸੀ, ਅੱਜ ਇੱਧਰ ਚਲਾ ਗਿਆ, ਕੋਈ ਗੱਲ ਨਹੀਂ, ਸਾਲ ਹੀ ਰਹਿ ਗਿਆ, ਹੁਣ ਸਾਲ ਬਾਅਦ ਟੱਕਰਾਂਗੇ, ਫਿਰ ਦੱਸਾਂਗੇ, ਤੁਹਾਨੂੰ ਵੀ ਦੇਖ ਲਾਂਗੇ, ਵਰਕਰਾਂ ਨੂੰ ਵੀ ਦੇਖ ਲਾਂਗੇ, ਇਹਨਾਂ ਦੇ ਲੀਡਰਾਂ ਨੂੰ ਵੀ ਦੇਖ ਲਾਂਗੇ। ਮਤਲਬ ਅਸੀਂ ਵੀ ਇਹੀ ਤਰੀਕਾ ਅਪਣਾਵਾਂਗੇ। ਸਰਕਾਰ ਕਹਿੰਦੀ ਜੀ ਅਸੀਂ ਵੀਆਈਪੀ ਕਲਚਰ ਘੱਟ ਕਰਨਾ ਸੀ ਤਾਂ ਅਸੀਂ ਸਿਕਿਉਰਿਟੀ ਘਟਾਈ, ਤੇ ਸਿਕਿਉਰਿਟੀ ਘਟਾਉਂਦੇ ਹੀ ਕਹਿੰਦੇ ਜੀ ਨਤੀਜਾ ਆ ਗਿਆ ਜੀ ਸਾਡੇ ਸਾਹਮਣੇ ਸਿੱਧੂ ਮੂਸੇ ਵਾਲਾ ਕਾਂਡ, ਉਹ ਤੋਂ ਪਹਿਲਾਂ ਅੰਬੀਆਂ ਵਾਲਾ ਕਤਲ, ਕਿੰਨੇ ਹੀ ਮਾਮਲੇ।
ਆਪਣੇ ਬੰਦਿਆਂ ਦਾ ਗਿਣਤੀ ਮਿਣਤੀ ਵਧਾ ਕੇ ਦੇ ਰਹੀ ਹੈ, ਗੱਡੀਆਂ ਕਾਰਾਂ ਦਾ ਕਾਫਲਾ ਵਧਾ ਰਿਹਾ ਤੇ ਵਿਰੋਧੀਆਂ ਦੀ ਜਾਂ ਆਮ ਲੋਕਾਂ ਦੀ ਜਾਂ ਜਿਹੜੇ ਪਹਿਲਾਂ ਦੇ ਲਈਆਂ ਸਿਕਿਉਰਿਟੀਆਂ ਉਹਨਾਂ ਦੀ ਘਟਾ ਰਹੀ ਹੈ, ਇਸ ਲਈ ਸਾਡੇ ਲਈ ਖਤਰਾ ਹੈ। ਕਿਸੇ ਲਈ ਖਤਰੇ ਚੋਂ ਲਈ ਹੈ ਸਿਕਿਉਰਿਟੀ, ਕਿਸੇ ਨੇ ਵੀਆਈਪੀ ਕਲਚਰ ਚੋਂ ਲਈ ਹੈ ਸਿਕਿਉਰਿਟੀ, ਕਿਸੇ ਨੇ ਦਿਖਾਵੇ ਲਈ ਲਈ ਹੈ ਸਿਕਿਉਰਿਟੀ, ਕਿਸੇ ਨੇ ਇਹਦੀ ਆੜ ਦੇ ਵਿੱਚ ਧੰਦਾ ਚਲਾਉਣ ਲਈ ਲਈ ਹੈ ਸਿਕਿਉਰਿਟੀ। ਪਹੁੰਚ ਅਪਰੋਚ ਵਾਲਾ ਕੰਮ। ਜੇ ਤੁਹਾਡੀ ਸਰਕਾਰੀ ਦਰਬਾਰੇ, ਪੁਲਿਸ ਤੰਤਰ ਦੇ ਦਰਬਾਰੇ ਪਹੁੰਚ ਅਪਰੋਚ ਹੈਗੀ ਹੈ, ਫਿਰ ਤੁਸੀਂ ਲੋੜਵੰਦਾਂ ਦੀ ਸੂਚੀ 'ਚ ਹੈਗੇ ਹੋ, ਫਿਰ ਤੁਹਾਨੂੰ ਲਾਇਸੈਂਸੀ ਹਥਿਆਰ ਮਿਲ ਜੂ। ਜੇ ਤੁਹਾਡੀ ਪਹੁੰਚ ਅਪਰੋਚ ਨਹੀਂ ਹੈਗੀ, ਤੁਸੀਂ ਜਿੰਨੇ ਮਰਜ਼ੀ ਜ਼ਰੂਰਤਮੰਦ ਹੋਵੋ, ਜਿੰਨੇ ਮਰਜ਼ੀ ਤੁਹਾਡੇ ਕਾਗਜ਼ ਪੱਤਰ ਦਰੁਸਤ ਹੋਣ, ਤੁਸੀਂ ਫਿਰ ਲਾਇਸੈਂਸੀ ਹਥਿਆਰ ਨਹੀਂ ਲੈ ਸਕਦੇ। ਸੰਚਾਰ ਸਾਥੀ ਐਪ ਨੂੰ ਹਰ ਫੋਨ ਦੇ ਵਿੱਚ ਮੌਜੂਦ ਕਰਾਉਣ ਦੇ ਲਈ, ਹਰ ਸਮਾਰਟਫੋਨ ਦੇ ਵਿੱਚ ਇਸ ਐਪ ਦਾ ਡਾਊਨਲੋਡ ਹੋਣਾ ਜ਼ਰੂਰੀ ਬਣਾਉਣ ਦੇ ਲਈ ਕੇਂਦਰ ਸਰਕਾਰ ਨੇ ਸਮਾਰਟਫੋਨ ਕੰਪਨੀਆਂ ਨੂੰ ਹੁਕਮ ਚਾੜਿਆ, ਬਕਾਇਦਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤਾ ਕਿ ਆਉਂਦੇ ਨੱਬੇ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਫੋਨਾਂ ਦੇ ਵਿੱਚ ਜਿਹੜਾ ਵੀ ਨਵਾਂ ਫੋਨ ਬਾਜ਼ਾਰ 'ਚ ਆਵੇ, ਉਹਦੇ ਵਿੱਚ ਇਹ ਐਪ ਦਾ ਹੋਣਾ ਲਾਜ਼ਮੀ ਹੈ। ਸੰਚਾਰ ਸਾਥੀ ਐਪ ਨੂੰ ਇੰਪਲੀਮੈਂਟ ਕਰਨ ਤੋਂ ਪਹਿਲਾਂ, ਫੋਨਾਂ 'ਚ ਇੰਸਟਾਲ ਕਰਨ ਤੋਂ ਪਹਿਲਾਂ ਤੁਸੀਂ ਸੰਸਦ ਦੇ ਗਲਿਆਰੇ 'ਚ ਰੱਖ ਕੇ ਇਸ ਤੇ ਗੱਲ ਕੀਤੀ? ਤੁਸੀਂ ਸੰਸਦ ਦੇ ਸੈਸ਼ਨ ਦੇ ਵਿੱਚ ਲੋਕ ਸਭਾ, ਰਾਜ ਸਭਾ 'ਚ ਇਹਦੇ ਤੇ ਚਰਚਾ ਕੀਤੀ? ਜੇ ਸਹੀ ਸੀ, ਜੇ ਸੱਚਮੁੱਚ ਸਿਕਿਉਰਿਟੀ ਐਪ ਸੀ, ਇਹ ਸਾਈਬਰ ਸਿਕਿਉਰਿਟੀ ਨੂੰ ਐਪ ਸੀਗਾ ਕਿ ਸਾਈਬਰ ਹਮਲੇ ਰੋਕਣ ਦੇ ਲਈ ਸੀ, ਫਿਰ ਤੁਸੀਂ ਸੰਸਦ ਨੂੰ ਜਚਾ ਲੈਂਦੇ। ਜੇ ਸੰਸਦ ਨੂੰ ਗੱਲ ਜਚ ਜਾਂਦੀ ਤਾਂ ਦੇਸ਼ ਦੀ ਜਨਤਾ ਵੀ ਮਨਜ਼ੂਰ ਕਰ ਲੈਂਦੀ। ਤੁਸੀਂ ਨਾ ਵਿਧਾਨ ਸਭਾ ਨੂੰ ਜਚਾ ਸਕੇ, ਨਾ ਸੰਸਦ ਨੂੰ ਜਚਾ ਸਕੇ। ਤੇ ਹੁਣ ਤੁਸੀਂ ਇਹ ਕਹਿ ਕੇ ਵਾਪਸ ਲਿਆ ਕਿ ਜੀ ਅਸੀਂ ਕੰਪਨੀਆਂ ਨੂੰ ਕਹਿਤਾ ਕਿ ਤੁਹਾਨੂੰ ਲਾਜ਼ਮੀ ਨਹੀਂ ਹੈ, ਲੋਕਾਂ 'ਚ ਇੰਨਾ ਪਰਵਾਹ ਨਾ ਜੀ ਤਾਂ ਆਪਣੇ ਆਪ ਲੋਕ ਡਾਊਨਲੋਡ ਕਰ ਲੈਣਗੇ। ਸੰਚਾਰ ਸਾਥੀ ਐਪ, ਸੰਚਾਰ ਸਾਥੀ ਐਪ ਦਾ ਸਾਥ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਛੱਡ ਦਿੱਤਾ। ਸੰਚਾਰ ਸਾਥੀ ਐਪ ਦੇ ਉੱਤੇ ਜਿਸ ਤਰ੍ਹਾਂ ਵਿਰੋਧੀ ਧਿਰ ਨੇ ਰਿਐਕਟ ਕੀਤਾ, ਜਿਸ ਤਰ੍ਹਾਂ ਦੇਸ਼ ਦੇ ਤਕਨੀਕੀ ਮਾਹਿਰਾਂ ਨੇ ਸਵਾਲ ਖੜ੍ਹੇ ਕੀਤੇ, ਜਿਸ ਤਰ੍ਹਾਂ ਦੇਸ਼ ਦੇ ਵੱਖ-ਵੱਖ ਵਰਗਾਂ ਨੇ, ਫਿਰਕਿਆਂ ਨੇ, ਸੰਸਥਾਵਾਂ ਨੇ, ਸੂਬਿਆਂ ਨੇ ਖਦਸ਼ੇ ਪ੍ਰਗਟਾਏ, ਉਸ ਦਾ ਅਸਰ ਇਹ ਦਿਖਿਆ ਕਿ ਸਰਕਾਰ ਨੂੰ ਇੱਕ ਵਾਰ ਫਿਰ ਬੈਕਫੁੱਟ ਤੇ ਜਾਣਾ ਪਿਆ। ਕੇਂਦਰ ਸਰਕਾਰ ਨੂੰ ਆਪਣਾ ਇਹ ਫੈਸਲਾ ਜਿਹੜਾ ਜਬਰੀ ਲਾਗੂ ਕਰਨ ਦੀ ਪ੍ਰਕਿਰਿਆ ਸੀ, ਉਹ 'ਚ ਵਾਪਸ ਲੈਣਾ ਪਿਆ। ਭਾਰਤੀ ਸੰਸਦ ਦੇ ਵਿੱਚ ਕੇਂਦਰੀ ਸੰਚਾਰ ਮੰਤਰੀ ਜੋਤੀਰਾਦਿੱਤਿਆ ਸਿੰਧੀਆ ਜਵਾਬ ਦਿੰਦਿਆਂ ਦੱਸ ਰਹੇ ਸੀ ਕਿ ਜੀ ਸਾਡੀ ਮਨਸ਼ਾ ਕਿਸੇ ਦੀ ਜਾਸੂਸੀ ਕਰਨਾ ਨਹੀਂ ਸੀ, ਇਹ ਐਪ ਤਾਂ ਸਹਾਈ ਬਹੁਤ ਸੀਗਾ, ਇਸ ਐਪ ਦੀ ਆਮਦ ਦੇ ਨਾਲ ਤਾਂ ਫੋਨਾਂ ਦੀ ਚੋਰੀ ਹੈ ਨਾ, ਹੋਰ ਸਾਈਬਰ ਅਪਰਾਧ ਉਹ ਸਾਰੇ ਰੁਕ ਜਾਣੇ ਸੀ। ਇਸੇ ਲਈ ਕਹਿੰਦੇ ਕਿ ਇਹ ਤਾਂ ਸਾਈਬਰ ਸਿਕਿਉਰਿਟੀ ਐਪ ਹੈ।
ਤੇ ਉਹਨਾਂ ਨੇ ਆਪਣਾ ਇਹ ਫੈਸਲਾ ਇਸ ਰੂਪ 'ਚ ਵਾਪਸ ਲਿਆ ਕਿ ਜਿਹੜੀਆਂ ਕੰਪਨੀਆਂ ਨੂੰ ਅਸੀਂ ਕਿਹਾ ਸੀਗਾ ਤੁਸੀਂ ਇੰਸਟਾਲ ਕਰੋ, ਹੁਣ ਉਹ ਇੰਸਟਾਲ ਕਰਨ ਦੀ ਜ਼ਰੂਰਤ ਨਹੀਂ ਹੈਗੀ, ਕਿਉਂਕਿ ਮਕਬੂਲ ਹੋ ਚੁੱਕਿਆ ਇਹਨਾਂ ਐਪ, ਇਹ ਲੋਕਾਂ ਵੱਲੋਂ ਪ੍ਰਵਾਨਿਤ ਹੋ ਚੁੱਕਿਆ, ਇਸ ਲਈ ਲੋਕ ਆਪੇ ਆਪਣੇ ਫੋਨਾਂ 'ਚ ਪਾ ਲੈਣਗੇ, ਇਸ ਲਈ ਅਸੀਂ ਕੰਪਨੀਆਂ ਨੂੰ ਹਦਾਇਤ, ਮਤਲਬ ਗੱਲ ਮੰਨਣੀ ਨਹੀਂ ਅਜੇ, ਪਰ ਵਾਪਸ ਜ਼ਰੂਰ ਲੈ ਲੈਣੀ ਆ। ਸੋ ਅਸਲ 'ਚ ਇਹ ਮਾਮਲਾ ਚਰਚਾ 'ਚ ਕਿੱਥੋਂ ਆਇਆ? ਸੰਚਾਰ ਸਾਥੀ ਐਪ ਨੂੰ ਹਰ ਫੋਨ ਦੇ ਵਿੱਚ ਮੌਜੂਦ ਕਰਾਉਣ ਦੇ ਲਈ, ਹਰ ਸਮਾਰਟਫੋਨ ਦੇ ਵਿੱਚ ਇਸ ਐਪ ਦਾ ਡਾਊਨਲੋਡ ਹੋਣਾ ਜ਼ਰੂਰੀ ਬਣਾਉਣ ਦੇ ਲਈ ਕੇਂਦਰ ਸਰਕਾਰ ਨੇ ਸਮਾਰਟਫੋਨ ਕੰਪਨੀਆਂ ਨੂੰ ਹੁਕਮ ਚਾੜਿਆ, ਬਕਾਇਦਾ ਉਹਨਾਂ ਨੂੰ ਦਿਸ਼ਾ ਨਿਰਦੇਸ਼ ਦਿੱਤਾ ਕਿ ਆਉਂਦੇ ਨੱਬੇ ਦਿਨਾਂ ਦੇ ਅੰਦਰ ਅੰਦਰ ਤੁਹਾਡੇ ਫੋਨਾਂ ਦੇ ਵਿੱਚ ਜਿਹੜਾ ਵੀ ਨਵਾਂ ਫੋਨ ਬਾਜ਼ਾਰ 'ਚ ਆਵੇ, ਉਹਦੇ ਵਿੱਚ ਇਹ ਐਪ ਦਾ ਹੋਣਾ ਲਾਜ਼ਮੀ ਹੈ। ਕੰਪਨੀਆਂ ਨੂੰ ਹੁਕਮ ਦੇਣ ਤੋਂ ਪਹਿਲਾਂ ਦੇਸ਼ ਦੀ ਜਨਤਾ ਨਾਲ ਰਾਬਤਾ ਨਹੀਂ ਕੀਤਾ ਗਿਆ, ਦੇਸ਼ ਵਾਸੀਆਂ ਨਾਲ, ਵੋਟਰਾਂ ਨਾਲ, ਨਾਗਰਿਕਾਂ ਨਾਲ ਕੋਈ ਰਾਏ ਨਹੀਂ ਜਾਣੀ ਗਈ ਕਿ ਉਹਨਾਂ ਦੀ ਸਲਾਹ ਮਸ਼ਵਰਾ ਹੋਵੇ ਕਿ ਬਈ ਅਸੀਂ ਆਹ ਕੁਝ ਕਰਨਾ ਚਾਹੁੰਦੇ ਹਾਂ, ਜਾਂ ਉਹਨਾਂ ਨੂੰ ਦੱਸਿਆ ਹੀ ਜਾਵੇ, ਇਤਲਾਹ ਹੀ ਕੀਤੀ ਜਾਵੇ। ਨਹੀਂ, ਚਲੋ ਠੀਕ ਹੈ, ਆਪਾਂ ਕਹਿੰਦੇ ਹਾਂ ਕਿ ਇਕੱਲੇ ਇਕੱਲੇ ਬੰਦੇ ਤੱਕ ਸਰਕਾਰ ਪਹੁੰਚ ਕੇ ਨਹੀਂ ਗੱਲ ਕਰ ਸਕਦੀ, ਹੁਣ ਇਕੱਲੇ ਇਕੱਲੇ ਨੂੰ ਪੁੱਛ ਨਹੀਂ ਸਕਦੀ, ਤਾਂ ਉਹਦੇ ਲਈ ਹਲਕਾ ਵਾਈਜ਼ ਲੋਕ ਸਭਾ ਹਲਕਿਆਂ ਤੋਂ ਨੁਮਾਇੰਦੇ ਚੁਣ ਕੇ ਸੰਸਦ 'ਚ ਜਾਂਦੇ ਨੇ। ਉਹ ਪੂਰੇ ਭਾਰਤ ਦੀ ਨੁਮਾਇੰਦਗੀ ਕਰ ਰਹੇ ਹੁੰਦੇ ਨੇ। ਇੱਕ ਏਰੀਆ ਉਹਦਾ ਚੁਣਿਆ ਨੁਮਾਇੰਦਾ ਉਹਨੇ ਲੋਕਾਂ ਲਈ ਜਵਾਬਦੇਹ ਹੈ ਤੇ ਉਹਨੇ ਲੋਕਾਂ ਦੀ ਗੱਲ ਰੱਖਣ ਲਈ ਵੀ ਹੈ। ਸੋ ਇਸ ਲਈ ਕੀ ਸੰਚਾਰ ਸਾਥੀ ਐਪ ਨੂੰ ਇੰਪਲੀਮੈਂਟ ਕਰਨ ਤੋਂ ਪਹਿਲਾਂ, ਫੋਨਾਂ 'ਚ ਇੰਸਟਾਲ ਕਰਨ ਤੋਂ ਪਹਿਲਾਂ ਤੁਸੀਂ ਸੰਸਦ ਦੇ ਗਲਿਆਰੇ 'ਚ ਰੱਖ ਕੇ ਇਸ ਤੇ ਗੱਲ ਕੀਤੀ? ਤੁਸੀਂ ਸੰਸਦ ਦੇ ਸੈਸ਼ਨ ਦੇ ਵਿੱਚ ਲੋਕ ਸਭਾ, ਰਾਜ ਸਭਾ 'ਚ ਇਹਦੇ ਤੇ ਚਰਚਾ ਕੀਤੀ? ਫਿਰ ਸੂਬਿਆਂ ਦੀ ਨੁਮਾਇੰਦਗੀ ਕਰਨ ਲਈ ਸਾਡੇ ਮੁਲਕ ਦੇ ਵਿੱਚ ਵਿਧਾਨ ਸਭਾ, ਕੀ ਤੁਸੀਂ ਵਿਧਾਨ ਸਭਾਵਾਂ ਨਾਲ ਰਾਬਤਾ ਕੀਤਾ? ਸੂਬਿਆਂ ਦੀਆਂ ਸਰਕਾਰਾਂ ਨਾਲ ਰਾਬਤਾ ਕੀਤਾ? ਠੀਕ ਹੈ, ਇਹਦੇ ਵਿੱਚ ਕਈ ਵਾਰ ਆ ਜਾਂਦਾ ਕਿ ਸੂਬਿਆਂ ਦੀ ਸਰਕਾਰਾਂ ਜੇ ਕੇਂਦਰ ਪੱਖੀ ਬਹੁਮਤੀ ਨੇ ਜੀ, ਉਹ ਤਾਂ ਫਿਰ ਬਿਨਾਂ ਪੁੱਛਿਆਂ, ਬਿਨਾਂ ਵਿਚਾਰ ਕੀਤੇ ਹੀ ਕੇਂਦਰ ਦੇ ਫਰਮਾਨ ਤੇ ਮੋਹਰ ਲਾਉਂਦੇ ਨੇ, ਇਸ ਲਈ ਉਹ ਪਹਿਲੂ ਵੀ ਵਾਜਬ ਨਹੀਂ। ਪਰ ਜਿਵੇਂ ਸੰਸਦ ਨੁਮਾਇੰਦਗੀ ਕਰਦੀ ਆ ਪੂਰੇ ਮੁਲਕ ਦੀ, ਉਵੇਂ ਵਿਧਾਨ ਸਭਾ ਸੂਬੇ ਦੀ ਨੁਮਾਇੰਦਗੀ ਕਰਦੀ ਹੈ। ਇੱਕ ਤੁਸੀਂ ਸੰਸਦ 'ਚ ਰਾਏ ਕਰਦੇ, ਦੂਸਰੀ ਤੁਸੀਂ ਸੂਬਿਆਂ ਦੀਆਂ ਵਿਧਾਨ ਸਭਾਵਾਂ 'ਚ ਭੇਜਦੇ, ਤਾਂ ਇਹਦੇ ਪਰ ਚਰਚਾ ਹੁੰਦੀ। ਤੀਸਰਾ, ਜਿਹੜੇ ਭਾਰਤੀ ਜਨਤਾ ਪਾਰਟੀ ਦੀ ਸ਼ੈਲੀ ਜਾਣਦੇ ਨੇ ਕੰਮ ਕਰਨ ਦੀ, ਜਿਹੜੇ ਨਰਿੰਦਰ ਮੋਦੀ ਔਰ ਅਮਿਤ ਸ਼ਾਹ ਦੀ ਕਾਰਜਵਿਧਾ ਨੂੰ ਜਾਣਦੇ ਨੇ ਕਿ ਉਹ ਕਿਵੇਂ ਕੰਮ ਕਰਦੇ ਨੇ, ਉਹਨਾਂ ਦਾ ਮੰਨਣਾ ਕਿ ਜਨਾਬ, ਤੁਸੀਂ ਸੰਸਦ ਤੇ ਵਿਧਾਨ ਸਭਾ ਦੀ ਗੱਲ ਕਰਦੇ ਹੋ, ਇਹ ਤਾਂ ਭਾਰਤੀ ਜਨਤਾ ਪਾਰਟੀ ਦੇ ਚੁਣੇ ਹੋਏ ਮੈਂਬਰ ਪਾਰਲੀਮੈਂਟ ਨੂੰ ਵੀ ਨਹੀਂ ਪਤਾ ਹੋਏਗਾ ਕਿ ਅਜਿਹਾ ਕੁਝ ਫੈਸਲਾ ਕਰ ਲਿਆ ਸਾਡੀ ਸਰਕਾਰ ਨੇ। ਕਹਿੰਦੇ ਉਹਨਾਂ ਦੀ ਗੱਲ ਛੱਡੋ, ਇਹ ਤਾਂ ਸਮੁੱਚੀ ਮੋਦੀ ਕੈਬਨਿਟ ਨੂੰ ਵੀ ਨਹੀਂ ਪਤਾ ਹੋਏਗਾ ਕਿ ਇਹ ਫੈਸਲਾ ਕਰ ਲਿਆ ਅਸੀਂ, ਹੁਣ ਇਦਾਂ ਲਾਗੂ ਕਰਾਂਗੇ। ਮਤਲਬ ਨਰਿੰਦਰ ਮੋਦੀ, ਅਮਿਤ ਸ਼ਾਹ ਤੇ ਸੰਚਾਰ ਮਹਿਕਮਾ, ਉਹਨਾਂ ਦੇ ਮੰਤਰੀ, ਕੀ ਉੱਥੇ ਤੱਕ ਹੀ ਜਾਣਕਾਰੀ ਸੀ? ਕੀ ਜਾਣਕਾਰੀ ਉਸ ਸਮੇਂ ਜਨਤਕ ਹੋਈ ਜਦੋਂ ਕੰਪਨੀਆਂ ਕੋਲ ਚਲਿਆ ਗਿਆ ਮਾਮਲਾ? ਕੰਪਨੀਆਂ ਨੇ ਇਸ ਨੂੰ ਇੰਪਲੀਮੈਂਟ ਕਰਨ ਤੋਂ ਇਨਕਾਰ ਕਰ ਦਿੱਤਾ। ਐਪਲ ਨੇ ਕੋਰਾ ਜਵਾਬ ਦਿੱਤਾ ਕਿ ਅਸੀਂ ਆਪਣੇ ਫੋਨ 'ਚ ਕੋਈ ਛੇੜਖਾਨੀ ਨਹੀਂ ਕਰਾਂਗੇ, ਅਸੀਂ ਤੁਹਾਡਾ ਐਂ ਜਬਰੀ ਕੋਈ ਵੀ ਐਪ ਇੰਸਟਾਲ ਨਹੀਂ ਹੋਣ ਦਿਆਂਗੇ ਜਿਹੜਾ ਫਿਰ ਡਿਲੀਟ ਵੀ ਨਹੀਂ ਹੋ ਕਰ ਕੀਤਾ ਜਾ ਸਕਦਾ। ਫਿਰ ਸੈਮਸੰਗ ਨੇ ਵੀ ਇਤਰਾਜ਼ ਪ੍ਰਗਟਾਤਾ, ਹੋਰ ਕੰਪਨੀਆਂ ਨੇ ਵੀ ਫਿਕਰ ਪ੍ਰਗਟਾਇਆ ਤੇ ਵਿਰੋਧੀ ਧਿਰ ਨੇ ਤੇ ਮੀਡੀਆ ਨੇ ਤੇ ਬੁੱਧੀਜੀਵੀ ਧਿਰਾਂ ਨੇ ਤੇ ਸਵਾਲ ਖੜੇ ਕੀਤੇ। ਆਖਰ ਦੋ ਦਿਨਾਂ 'ਚ ਹੀ ਕੇਂਦਰ ਪਲਟ ਗਿਆ। ਹੁਣ ਕਹਿੰਦੇ ਜੀ ਪਹਿਲਾਂ ਤਾਂ ਇਹ ਕਿਹਾ ਸੀਗਾ ਵੀ ਕਿ ਇਹ ਪਰਮਾਨੈਂਟ ਨਹੀਂ ਹੈਗਾ, ਇਹਨੂੰ ਡਿਲੀਟ ਕਰ ਸਕਦੇ ਆ ਲੋਕ, ਜਿਨ੍ਹਾਂ ਦਾ ਫੋਨ ਹੈ, ਫੋਨ ਦਾ ਮਾਲਕ ਆਪਣੀ ਮਰਜ਼ੀ ਨਾਲ ਇਹਨੂੰ ਡਿਲੀਟ ਕਰ ਸਕਦਾ ਹੈ। ਫਿਰ ਕਹਿੰਦੇ ਕਿ ਨਹੀਂ, ਅਸੀਂ ਕੰਪਨੀਆਂ ਤੋਂ ਵੀ ਹੁਕਮ ਵਾਪਸ ਲੈ ਲਿਆ, ਕੰਪਨੀਆਂ ਨੂੰ ਵੀ ਕਹਿਤਾ ਕਿ ਤੁਹਾਨੂੰ ਵੀ ਇੰਸਟਾਲ ਕਰਨਾ ਲਾਜ਼ਮੀ ਨਹੀਂ। ਕੀ ਕੋਈ ਲੁਕਵੇਂ ਤਰੀਕੇ ਨਾਲ ਹੋਏਗਾ ਜਾਂ ਸੱਚਮੁੱਚ ਹੁਣ ਇਹ ਮਾਮਲਾ ਖਤਮ ਸਮਝਿਆ ਜਾਵੇ? ਕਿਉਂਕਿ ਵਿਰੋਧੀ ਧਿਰਾਂ ਤਾਂ ਕਹਿੰਦੀਆਂ ਜੀ ਭਾਰਤੀ ਜਨਤਾ ਪਾਰਟੀ ਨਹੀਂ ਹੈ, ਭਾਰਤੀ ਜਸੂਸ ਪਾਰਟੀ ਹੈ। ਕਦੇ ਪੈਗਾਸਸ ਦਾ ਜ਼ਿਕਰ ਆਉਂਦਾ ਤੇ ਕਦੇ ਹੁਣ ਸੰਚਾਰ ਸਾਥੀ ਐਪ ਦਾ ਜ਼ਿਕਰ ਆਉਂਦਾ। ਜੇ ਸਹੀ ਸੀ, ਜੇ ਸੱਚਮੁੱਚ ਸਿਕਿਉਰਿਟੀ ਐਪ ਸੀ, ਇਹ ਸਾਈਬਰ ਸਿਕਿਉਰਿਟੀ ਨੂੰ ਐਪ ਸੀਗਾ ਕਿ ਸਾਈਬਰ ਹਮਲੇ ਰੋਕਣ ਦੇ ਲਈ ਸੀ, ਫਿਰ ਤੁਸੀਂ ਸੰਸਦ ਨੂੰ ਜਚਾ ਲੈਂਦੇ। ਜੇ ਸੰਸਦ ਨੂੰ ਗੱਲ ਜਚ ਜਾਂਦੀ ਤਾਂ ਦੇਸ਼ ਦੀ ਜਨਤਾ ਵੀ ਮਨਜ਼ੂਰ ਕਰ ਲੈਂਦੀ। ਤੁਸੀਂ ਨਾ ਵਿਧਾਨ ਸਭਾ ਨੂੰ ਜਚਾ ਸਕੇ, ਨਾ ਸੰਸਦ ਨੂੰ ਜਚਾ ਸਕੇ। ਤੇ ਹੁਣ ਤੁਸੀਂ ਇਹ ਕਹਿ ਕੇ ਵਾਪਸ ਲਿਆ ਕਿ ਜੀ ਅਸੀਂ ਕੰਪਨੀਆਂ ਨੂੰ ਕਹਿਤਾ ਕਿ ਤੁਹਾਨੂੰ ਲਾਜ਼ਮੀ ਨਹੀਂ ਹੈ, ਲੋਕਾਂ 'ਚ ਇੰਨਾ ਪਰਵਾਹ ਨਾ ਜੀ, ਤਾਂ ਆਪਣੇ ਆਪ ਲੋਕ ਡਾਊਨਲੋਡ ਕਰ ਲੈਣਗੇ। ਕਮਾਲ ਹੈ। ਤੁਸੀਂ ਇਹ ਵੀ ਅੰਕੜੇ ਦੇਣ ਦੀ ਕੋਸ਼ਿਸ਼ ਕੀਤੀ ਕਿ ਦੇਖੋ ਜੀ, ਇਸ ਤੋਂ ਪਹਿਲਾਂ ਵੀ ਇਹ ਇਸ ਐਪ ਰਾਹੀਂ ਤਾਂ ਇੰਨੇ ਮਸਲੇ ਹੱਲ ਹੋ ਲਏ। ਪਹਿਲਾਂ ਹੀ ਅਕਤੂਬਰ ਮਹੀਨੇ 'ਚ ਪਚਵੰਜਾ ਹਜ਼ਾਰ ਫੋਨ ਮਿਲੇ ਜੀ, ਸੱਤ ਲੱਖ ਫੋਨ ਹੁਣ ਤੱਕ ਲੱਭ ਲਏ ਜੀ, ਤਾਂ ਬਹੁਤ ਕਮਾਲ ਦਾ ਕੰਮ ਕਰ ਰਿਹਾ। ਠੀਕ ਹੈ ਜੀ, ਪਰ ਤੁਹਾਡੇ ਕੋਲ ਸੰਸਦ 'ਚ ਦੇਣ ਲਈ ਜਵਾਬ ਕਿਉਂ ਨਹੀਂ ਸੀ ਫਿਰ? ਤੁਹਾਡੇ ਕੋਲ ਇਹਦੇ ਤੇ ਤਰਕ ਕੋਈ ਨਹੀਂ ਸੀ ਬਹਿਸ ਕਰਨ ਲਈ। ਤੁਸੀਂ ਇੰਨੀ ਜਲਦੀ ਪਿਛਾਂ ਕਿਉਂ ਹਟਣ ਲਈ ਮਜਬੂਰ ਹੋ ਗਏ ਕਿ ਤੁਹਾਨੂੰ ਪਿਛਾਂ ਬੈਕਫੁੱਟ ਤੇ ਜਾਣਾ ਪਿਆ? ਸੋ ਇਸ ਲਈ ਇਹ ਸੋਚਣ ਦੀ ਲੋੜ ਹੈ ਕਿ ਜਿਵੇਂ ਪੰਜਾਬ ਤੇ ਹਮਲੇ ਹੋ ਰਹੇ ਨੇ, ਹੋਰਨਾਂ ਸੂਬਿਆਂ ਤੇ ਵੀ ਹਮਲੇ ਹੋ ਰਹੇ ਨੇ। ਕਦੇ ਤੁਸੀਂ ਚੰਡੀਗੜ੍ਹ ਵਾਲਾ ਮਸਲਾ ਲਿਆਉਂਦੇ ਹੋ, ਕਦੇ ਤੁਸੀਂ ਪੰਜਾਬ ਯੂਨੀਵਰਸਿਟੀ ਵਾਲਾ ਮਸਲਾ ਲਿਆਉਂਦੇ ਹੋ, ਕਦੇ ਤੁਸੀਂ ਪਾਣੀ ਵਾਲਾ ਕੰਟਰੋਲ ਕਰਨ ਵਾਲਾ ਕਵਾਇਦ ਤੇ ਜਾਂਦੇ ਹੋ, ਕਦੇ ਬਿਜਲੀ ਸੋਧ ਬਿੱਲ ਵਾਲਾ ਹਮਲਾ ਕਰਦੇ ਹੋ, ਕਦੇ ਸਰਹੱਦੀ ਖੇਤਰ ਦੇ ਹਵਾਲੇ ਨਾਲ ਕੰਟਰੋਲ ਲੈਣ ਦੀ ਕਵਾਇਦ ਕਰਦੇ ਹੋ, ਤੇ ਹੁਣ ਸਮੁੱਚੇ ਮੁਲਕ ਦੇ ਫੋਨਾਂ ਦਾ ਡਾਟਾ ਆਪਣੇ ਕੋਲ ਉਪਲਬਧ ਕਰਾਉਣ ਦੀ ਪ੍ਰਕਿਰਿਆ ਕਰਦੇ ਹੋ। ਤੁਸੀਂ ਇਹ ਤੈਅ ਕਰ ਲਿਆ ਕਿ ਪੂਰਾ ਮਾਲ ਵਿਭਾਗ, ਪੂਰਾ ਜ਼ਮੀਨਾਂ ਦਾ ਰਿਕਾਰਡ ਸਿੱਧਾ ਕੇਂਦਰੀਕਰਨ ਕੋਲ ਹੋ ਜਾਵੇ, ਉਸ ਦੇ ਉੱਤੇ ਅੱਗੇ ਵਧ ਰਹੇ ਹੋ। ਤੇ ਹੁਣ ਹਰੇਕ ਦੇ ਫੋਨ ਦੇ ਵਿੱਚ ਦਾਖਲ ਹੋ ਕੇ ਤੁਸੀਂ ਉਹਦੀ ਨਿੱਜੀ ਜਾਣਕਾਰੀ, ਕਿਉਂਕਿ ਮਾਹਿਰਾਂ ਨੇ ਦੱਸਿਆ, ਆਪਾਂ ਤਕਨੀਕੀ ਮਾਹਰ ਨਹੀਂ ਹੈਗੇ, ਪਰ ਮੈਂ ਤਕਨੀਕੀ ਮਾਹਿਰਾਂ ਨੂੰ ਪੜ੍ਹਿਆ, ਉਹਨਾਂ ਨੂੰ ਪੜ੍ਹਦਿਆਂ ਮੈਂ ਦੇਖ ਰਿਹਾ ਸੀਗਾ, ਉਹਨਾਂ ਨੂੰ ਸੁਣਦਿਆਂ ਮੈਂ ਦੇਖ ਰਿਹਾ ਸੀ, ਉਹ ਕਹਿੰਦੇ ਵੀ O T P ਤੱਕ ਪੜ੍ਹਿਆ ਜਾ ਸਕਦਾ, ਤੁਹਾਡਾ S S S M S ਤੱਕ ਚੈੱਕ ਕੀਤਾ ਜਾ ਸਕਦਾ, ਤੁਹਾਡੀ ਗੈਲਰੀ 'ਚ ਫੋਟੋ ਵੀਡੀਓ ਤੱਕ ਦੇਖੀ ਜਾ ਸਕਦੀ ਹੈ, ਤੁਹਾਡੀ ਈਮੇਲ ਪੜ੍ਹੀ ਤੇ ਕਿਸੇ ਨੂੰ ਪੋਸਟ ਕੀਤੀ ਜਾ ਸਕਦੀ ਹੈ, ਹੈਂ ਤੁਹਾਡੀ ਗੱਲਬਾਤ ਦੀ ਕੋਈ ਵੀ ਰਿਕਾਰਡਿੰਗ ਕੀਤੀ ਜਾ ਸਕਦੀ ਹੈ। ਤੁਹਾਡੇ ਮੇਜ਼ ਦੇ ਉੱਤੇ ਫੋਨ ਬੰਦ ਰੂਪ 'ਚ ਪਿਆ, ਸਾਇਲੈਂਟ ਰੂਪ 'ਚ ਪਿਆ, ਤੁਸੀਂ ਗੱਲਬਾਤ ਆਪਸ 'ਚ ਦੋ ਜਣੇ ਤਿੰਨ ਜਣੇ ਬੈਠ ਕੇ ਕਰ ਰਹੇ ਹੋ, ਗੱਲਬਾਤ ਸਾਰੀ ਕਿਸੇ ਨੂੰ ਸੁਣਾਈ ਜਾ ਸਕਦੀ ਹੈ, ਸੁਣੀ ਜਾ ਸਕਦੀ ਹੈ, ਮਤਲਬ ਕੁਝ ਵੀ ਸੰਭਵ ਹੈ। ਇਹ ਖਦਸ਼ੇ ਸੀ। ਸੋ ਇਹਨਾਂ ਖਦਸ਼ਿਆਂ ਨੇ ਜਾਂ ਤੁਹਾਨੂੰ ਰਾਜਨੀਤਿਕ ਕਮਜ਼ੋਰੀ ਨੇ, ਜਾਂ ਤੁਹਾਡੀ ਚਾਲ ਬੇਨਕਾਬ ਹੋ ਰਹੀ ਸੀ ਇਸ ਕਾਰਨ ਨੇ, ਜਾਂ ਸੱਚਮੁੱਚ ਤੁਸੀਂ ਸੁਹਿਰਦ ਨੇ, ਜੋ ਵੀ ਹੈ, ਪਰ ਸਰਕਾਰ ਬੈਕਫੁੱਟ ਤੇ ਆਈ ਹੈ। ਸੰਚਾਰ ਸਾਥੀ’ ਐਪ ਦਾ ਸਾਥ ਕੇਂਦਰ ਸਰਕਾਰ ਨੇ ਛੱਡ ਦਿੱਤਾ ਹੈ। ਵੀਰ ਬਾਲ ਦਿਵਸ ਕੇਂਦਰ ਸਰਕਾਰ ਦੀ ਇੱਕ ਯੋਜਨਾਬੱਧ ਤਰੀਕੇ ਨਾਲ ਪੰਜਾਬ ਦੇ ਸਿੱਖ ਇਤਿਹਾਸ ਦੇ ਧਰਮ ਦੇ ਫਲਸਫੇ ਦੇ ਵਿੱਚ ਸਿੱਧੀ ਦਾਖਲ ਦਖਲ ਅੰਦਾਜ਼ੀ, ਸਿੱਧਾ ਉਸ ਦਾ ਰੂਪ ਬਦਲਣ ਦਾ, ਸਰੂਪ ਬਦਲਣ ਦਾ ਤਰੀਕਾਕਾਰ। ਵੀਰ ਬਾਲ ਦਿਵਸ ਮਤਲਬ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਤੁਸੀਂ ਇੱਕ ਬੱਚਿਆਂ ਦੀ ਕੌਤਕ ਵਜੋਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਦੇ ਉੱਤੇ ਸਵਾਲ ਖੜ੍ਹੇ ਕੀਤੇ ਗਏ। ਇਸ ਦੇ ਉੱਤੇ ਪੰਥਕ ਧਿਰਾਂ ਨੇ, ਸਿੱਖ ਭਾਈਚਾਰੇ ਦੀਆਂ ਨੁਮਾਇੰਦਾ ਜਥੇਬੰਦੀਆਂ ਨੇ ਸਵਾਲ ਖੜ੍ਹਾ ਕੀਤਾ ਕਿ ਤੁਸੀਂ ਇਸ ਦੇ ਰਾਹੀਂ ਦੇਸ਼ ਭਰ ਦੇ ਵਿੱਚ ਉਹਨਾਂ ਦਾ ਸੁਨੇਹਾ, ਉਹਨਾਂ ਦਾ ਫਲਸਫਾ, ਉਹਨਾਂ ਦੀ ਤਾਕਤ, ਉਹਨਾਂ ਦੀ ਕੁਰਬਾਨੀ ਨੂੰ ਲੈ ਕੇ ਜਾ ਰਹੇ ਹੋ, ਜਾਂ ਇਸ ਨੂੰ ਇੱਕ ਵੱਖਰੇ ਢਾਂਚੇ 'ਚ ਫਿੱਟ ਕਰਕੇ ਆਪਣਾ ਏਜੰਡਾ ਪਾਲ ਰਹੇ ਹੋ। ਹਰੇਕ ਧਰਮ ਦੀ ਆਪਣੀ ਰਵਾਇਤ ਹੈ, ਹਰੇਕ ਧਰਮ ਦਾ ਆਪਣਾ ਸਤਿਕਾਰ ਹੈ। ਹਿੰਦੂ ਧਰਮ ਦੇ ਵਿੱਚ ਜੇਕਰ ਸੰਤਾਂ, ਮਹਾਂਪੁਰਸ਼ਾਂ, ਫਕੀਰਾਂ, ਵਿਦਵਾਨਾਂ, ਗੁਰੂਆਂ, ਮਹਾਤਮਾਵਾਂ ਤੇ ਇਸੇ ਤਰ੍ਹਾਂ ਭਗਵਾਨ ਰੂਪ 'ਚ ਪੂਜੇ ਜਾਣ ਵਾਲੀਆਂ ਉਸ ਪਾਵਨ ਸ਼ਖਸੀਅਤਾਂ, ਉਹਨਾਂ ਸਾਰਿਆਂ ਦੇ ਰੂਪ ਧਾਰਨ ਕਰਕੇ ਉਸ ਨੂੰ ਨਾਟਕ ਦੇ ਰੂਪ ਦੇ ਵਿੱਚ ਮੰਚਨ ਕਰਕੇ ਉਹਨਾਂ ਨੂੰ ਇਸ ਭਗਤੀ ਨਾਲ, ਇਸ ਲਹਿਰ ਨਾਲ ਜੋੜਨ ਦੀ ਪ੍ਰਕਿਰਿਆ, ਤਾਂ ਸਿੱਖ ਧਰਮ ਬਿਲਕੁਲ ਇਹਦੇ ਉਲਟ ਖੜ੍ਹਾ ਹੈ। ਜਿਹੜੇ ਸਿੱਖ ਧਰਮ ਦਾ ਇਹ ਫਲਸਫਾ ਹੈ ਕਿ ਮੂਰਤੀ ਪੂਜਾ ਹੈ, ਤਸਵੀਰ ਦੀ ਪੂਜਾ ਹੈ, ਜਾਂ ਉਹਨਾਂ ਦਾ ਕਿਸੇ ਦਾ ਰੂਪ ਧਾਰਨਾ, ਇਹ ਸ਼ੋਭਦਾ ਨਹੀਂ। ਅਸੀਂ ਉਸ ਪਾਏ ਤੇ ਨਹੀਂ ਪਹੁੰਚ ਸਕਦੇ। ਉਸ ਧਰਮ ਦੀ, ਦੋਵਾਂ ਧਰਮਾਂ ਦੀ ਆਪਣੀਆਂ ਆਪਣੀਆਂ ਧਾਰਨਾਵਾਂ ਦਾ ਆਪਣੇ ਆਪਣੇ ਪੱਧਰ ਤੇ ਸਤਿਕਾਰ, ਪਰ ਜੇ ਤੁਸੀਂ ਰਲਗੱਡ ਕਰੋਗੇ ਤਾਂ ਅਸੀਂ ਦੂਸਰੇ ਧਰਮ ਨੂੰ ਨਿਵਿਆਉਣ ਦੀ ਕੋਸ਼ਿਸ਼ ਕਰ ਰਹੇ ਹੋ, ਤੁਸੀਂ ਦੂਸਰੇ ਧਰਮ ਦੇ ਇਤਿਹਾਸ ਨੂੰ ਬਦਲਣ ਦੀ ਕੋਸ਼ਿਸ਼ ਕਰ ਰਹੇ ਹੋ। ਕੀ ਕੇਂਦਰ ਨੇ ਕੀਤਾ? ਪਰ ਅੱਜ ਅਸੀਂ ਵੀਰ ਬਾਲ ਦਿਵਸ ਦੇ ਹਵਾਲੇ ਨਾਲ ਗੱਲ ਕਿਉਂ ਕਰ ਰਹੇ ਹਾਂ? ਕੇਂਦਰ ਦੇ ਜਾਂ ਭਾਰਤੀ ਜਨਤਾ ਪਾਰਟੀ ਦਾ ਜਾਂ ਆਰ ਐਸ ਐਸ ਦਾ ਇੱਕ ਏਜੰਡਾ ਹੈ, ਇੱਕ ਰੰਗ ਇੱਕ ਦੇਸ਼, ਇੱਕ ਢੰਗ ਇੱਕ ਦੇਸ਼, ਇੱਕ ਮੰਡੀ ਇੱਕ ਦੇਸ਼, ਇੱਕ ਭਾਸ਼ਾ ਇੱਕ ਦੇਸ਼, ਇੱਕ ਲੀਡਰ ਇੱਕ ਦੇਸ਼, ਹੈ ਨਾ? ਸੋ ਇਹ ਸਾਰਾ ਉਸੇ ਦੇ ਵਿੱਚੋਂ ਇਹ ਵੀਰ ਬਾਲ ਦਿਵਸ ਨੂੰ ਦੇਖਿਆ ਜਾ ਰਿਹਾ ਸੀ ਕਿ ਇਸ ਤਰੀਕੇ ਨਾਲ।
ਦੂਸਰਾ, ਇਸ ਏਜੰਡੇ ਨੂੰ ਅੱਗੇ ਵਧਾਉਂਦੀ ਨਜ਼ਰ ਆਈ ਪੰਜਾਬ ਦੀ ਮੌਜੂਦਾ ਸਰਕਾਰ। ਪੰਜਾਬ ਸਰਕਾਰ ਨੂੰ ਜੀ ਇਸ ਦੀ ਕੀ ਲੋੜ ਪੈ ਗਈ? ਕੀ ਇਹ ਕੇਂਦਰ ਦੇ ਇਸ਼ਾਰੇ ਤੇ ਅੱਗੇ ਵਧਿਆ ਜਾ ਰਿਹਾ ਜਾਂ ਨਾ ਸਮਝੀ ਚੋਂ ਅੱਗੇ ਵਧਿਆ ਜਾ ਰਿਹਾ? ਪੰਜਾਬ ਦੇ ਵਿੱਚ ਇੱਕ ਵਿਭਾਗ ਹੈ ਜੀ, ਬਾਲ ਭਲਾਈ ਕੌਂਸਲ। ਇਹ ਜਿਹੜੀ ਬਾਲ ਭਲਾਈ ਕੌਂਸਲ ਹੈ, ਇਹ ਸਰਕਾਰੀ ਵਿੰਗ ਹੈ, ਪੰਜਾਬ ਸਰਕਾਰ ਦਾ ਵਿੰਗ ਹੈ। ਇਹਨੇ ਸੂਬਾ ਪੱਧਰੀ ਇੱਕ ਵੀਰ ਬਾਲ ਦਿਵਸ ਦਾ ਸਮਾਗਮ ਰੱਖ ਲਿਆ ਬਾਰਾਂ ਦਸੰਬਰ ਨੂੰ ਲੁਧਿਆਣੇ, ਤੇ ਉਸ ਸਮਾਗਮ ਦੇ ਵਿੱਚ ਇਹ ਤੋਂ ਵੀ ਅੱਗੇ ਵੱਧ ਕੇ ਇਕੱਲਾ ਨਾਮ ਹੀ ਨਹੀਂ ਰੱਖਿਆ ਵੀਰ ਬਾਲ ਦਿਵਸ, ਇਹਦੇ ਵਿੱਚ ਜੀ ਫੈਂਸੀ ਡਰੈਸ ਸਮਾਗਮ ਹੋਊਗਾ। ਹੁਣ ਫੈਂਸੀ ਡਰੈਸ 'ਚ ਤੁਸੀਂ ਸਾਹਿਬਜ਼ਾਦਿਆਂ ਦੇ ਰੂਪ ਬਣੋਗੇ, ਤੁਸੀਂ ਮਾਤਾ ਗੁਜਰੀ ਦਾ ਰੂਪ ਧਾਰਨ ਕਰੋਗੇ, ਤੁਸੀਂ ਉੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਰੂਪ ਧਾਰਨ ਕਰੋਗੇ, ਹੋਰ ਸਿੰਘਾਂ ਦਾ ਰੂਪ ਧਾਰਨ, ਕਿਹਨਾਂ ਦਾ ਕੀ ਦਿਖਾਉਣਾ ਫੈਂਸੀ ਡਰੈਸ ਦੇ ਵਿੱਚ, ਜਦੋਂ ਸਿੱਖ ਧਰਮ ਦੀ, ਸਿੱਖ ਮਰਿਆਦਾ ਦੀ ਇਹ ਬਣਤਰ ਨਹੀਂ ਹੈ, ਇਹ ਤਰੀਕਾਕਾਰ ਨਹੀਂ ਹੈ, ਤੇ ਤੁਸੀਂ ਤਾਂ ਵੀ ਉਹ ਕਰਨਾ ਚਾਹੁੰਦੇ ਹੋ। ਤੁਹਾਡੀ ਮਨਸ਼ਾ ਕੀ ਹੈ ਫਿਰ? ਇਹਦੇ ਪਿੱਛੇ ਏਜੰਡਾ ਕੀ ਹੈ, ਕੇਂਦਰ ਵਾਲਾ ਜਾਂ ਨਲਾਇਕੀ ਨਾ ਸਮਝੀ? ਦੂਸਰੇ ਪਾਸੇ ਕੇਂਦਰ ਤੋਂ ਲੈ ਕੇ ਸੂਬਾ ਸਰਕਾਰ ਤੱਕ ਨੂੰ ਮੈਂ ਪੁੱਛਣਾ ਚਾਹੁੰਦਾ ਜਨਾਬ ਕਿ ਤੁਸੀਂ ਵੀਰ ਬਾਲ ਦਿਵਸ, ਤੁਹਾਡੇ ਲਈ ਉਹ ਬਾਲ ਨੇ, ਉਹ ਬੱਚੇ ਨੇ, ਉਹ ਜਵਾਕ ਨੇ, ਸਾਡੇ ਲਈ ਉਹ ਬਾਬੇ ਨੇ। ਸਿੱਖ ਇਤਿਹਾਸ ਦੇ ਵਿੱਚ ਇਸ ਛੋਟੀ ਉਮਰੇ ਸ਼ਹਾਦਤ, ਦੁਨੀਆ ਦੀ ਲਾਸਾਨੀ ਸ਼ਹਾਦਤ ਵਜੋਂ ਫਤਿਹਗੜ੍ਹ ਸਾਹਿਬ ਦੀ ਸ਼ਹਾਦਤ, ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀਵਾਰਾਂ 'ਚ ਚਿਣੇ ਜਾਣ ਵਾਲੀ, ਤੇ ਉਸ ਤੋਂ ਪਹਿਲਾਂ ਚਮਕੌਰ ਦੀ ਗੜ੍ਹੀ 'ਚ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ ਨਾ, ਇੱਕ ਅਦੁੱਤੀ ਸ਼ਹਾਦਤ ਵਜੋਂ ਵੇਖੀ ਜਾਂਦੀ ਹੈ। ਤੇ ਸਾਡੇ ਲਈ ਤਾਂ ਉਹ ਬਾਬੇ ਨੇ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ। ਉਹਨਾਂ ਦੇ ਕੰਮ ਐਡੇ ਵੱਡੇ ਨੇ, ਕੁਰਬਾਨੀ ਐਡੀ ਵੱਡੀ ਹੈ, ਤੇ ਤੁਸੀਂ ਉਸ ਨੂੰ ਛੁਟਿਆ ਕੇ ਕਿਉਂ ਦੇਖਣਾ ਚਾਹੁੰਦੇ ਹੋ? ਮੈਨੂੰ ਚੇਤੇ ਹੈ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦਾ ਸਾਡਾ ਉਹ ਖੇਤਰ ਅੱਜ ਵੀ ਸਭਾ ਆਖਦਾ, ਸ਼ਹੀਦੀ ਸਭਾ। ਜਦੋਂ ਹੁਣ ਸ਼ਹੀਦੀ ਜੋੜ ਮੇਲਾ ਹੋਊਗਾ ਨਾ, ਸਾਡੇ ਇਲਾਕੇ ਦੇ ਲਈ ਉਹ ਸਭਾ ਹੈ। ਅਚਾਨਕ ਇਸ ਨੂੰ ਨਵਾਂ ਰੂਪ ਦਿੱਤਾ ਜਾਣਾ ਸ਼ੁਰੂ ਹੋਇਆ। ਉਹ ਨਲਾਇਕੀ ਚੋਂ ਸੀ, ਨਾ ਸਮਝੀ ਚੋਂ ਸੀ, ਅਣਦੇਖੀ ਚੋਂ ਸੀ, ਕਿਸੇ ਯੋਜਨਾ ਸਾਜ਼ਿਸ਼ ਤਹਿਤ ਸੀ। ਅਸੀਂ ਜਦੋਂ ਛੋਟੇ ਸੀ ਤਦ ਅਚਾਨਕ ਉੱਥੇ ਰੂਪ ਬਦਲਣ ਲੱਗਿਆ ਸ਼ਹੀਦੀ ਸਭਾ ਦਾ। ਉੱਥੇ ਝੂਲੇ ਲੱਗਣ ਲੱਗ ਪਏ, ਗੁਬਾਰੇ ਉੱਡਣ ਲੱਗ ਪਏ, ਹੈਂ, ਜਲੇਬੀਆਂ ਪਕੌੜੇ ਨਿਕਲਣ ਲੱਗ ਪਏ, ਤੇ ਹੌਲੀ ਹੌਲੀ ਉਹਨੂੰ ਸ਼ਹੀਦੀ ਮੇਲਾ ਕਹਿਣਾ ਸ਼ੁਰੂ ਕਰਤਾ। ਤੇ ਫਿਰ ਬੁੱਧੀਜੀਵੀਆਂ ਨੇ, ਕੌਮ ਦੇ ਨੁਮਾਇੰਦਿਆਂ ਨੇ, ਪ੍ਰਸ਼ਾਸਨ ਨੇ ਇਹਦੇ ਨਜ਼ਰਸਾਨੀ ਕੀਤੀ, ਉੱਥੇ ਝੂਲੇ ਬੰਦ ਕੀਤੇ, ਆ ਜਲੇਬੀਆਂ ਪਕੌੜੇ ਬੰਦ ਕੀਤੇ, ਹੈ ਨਾ, ਵੀ ਕਿ ਸ਼ਹਾਦਤ ਨੂੰ ਚੜ੍ਹਦੀ ਕਲਾ ਵਜੋਂ ਲੈਣਾ ਇਹ ਸਿੱਖ ਕੌਮ ਦਾ ਇਤਿਹਾਸ ਹੈ, ਬੁਲੰਦੀ ਚੋਂ ਲੈਣਾ ਇੱਕ ਇਤਿਹਾਸ ਹੈ, ਪਰ ਇਹ ਜਸ਼ਨ ਥੋੜ੍ਹਾ ਮਨਾਏ ਜਾ ਸਕਦੇ ਆ ਉਹਦੇ।
ਉਹਦੇ ਉੱਤੇ ਮਾਣ ਕੀਤਾ ਜਾ ਸਕਦਾ, ਉਹਦੇ ਉੱਤੇ ਵਾਰਾਂ ਗਾਈਆਂ ਜਾ ਸਕਦੀਆਂ, ਉਹਦੇ ਉੱਤੇ ਕਵਿਤਾਵਾਂ ਗਾਈਆਂ ਜਾ ਸਕਦੀਆਂ, ਫਖਰ ਕੀਤਾ ਜਾ ਸਕਦਾ, ਪਰ ਭੰਗੜੇ ਥੋੜ੍ਹਾ ਪੈਣਗੇ, ਢੋਲ ਨਗਾੜੇ ਥੋੜ੍ਹਾ ਵੱਜਣਗੇ, ਝੂਲੇ ਥੋੜ੍ਹਾ ਝੂਲਾਂਗੇ। ਸੋ ਉਸ ਨੂੰ ਬਦਲਿਆ ਤੇ ਫਿਰ ਉਸ ਨੂੰ sgpc ਨੇ ਸ਼ਹੀਦੀ ਜੋੜ ਮੇਲ ਦੇ ਰੂਪ ਦੇ ਵਿੱਚ ਪ੍ਰਚਾਰਿਆ। ਸੋ ਇਸ ਲਈ ਸਭਾ ਸ਼ਹੀਦੀ ਜੋੜ ਮੇਲ, ਪਰ ਤੁਸੀਂ ਉਸ ਨੂੰ ਹੁਣ ਵੀਰ ਬਾਲ ਦਿਵਸ ਦੇ ਰੂਪ 'ਚ ਜਦੋਂ ਲੈ ਕੇ ਆ ਰਹੇ ਹੋ ਤੇ ਤੁਸੀਂ ਫੈਂਸੀ ਡਰੈਸ ਤੱਕ ਲੈ ਕੇ ਜਾ ਰਹੇ ਹੋ, ਤੇ ਤੁਸੀਂ ਇਸ ਸਿੱਖ ਮਰਿਆਦਾ ਨਾਲ ਛੇੜਖਾਨੀ ਨਹੀਂ ਕਰ ਰਹੇ। ਤੁਸੀਂ ਜਿਸ ਧਰਮ ਚੋਂ, ਜਿਸ ਫਿਰਕੇ ਚੋਂ, ਜਿਸ ਕੌਮ ਚੋਂ, ਜਿਸ ਖਿੱਤੇ ਚੋਂ ਇਹ ਫਲਸਫਾ ਲੈ ਕੇ ਜਾਣਾ ਚਾਹੁੰਦੇ ਹੋ, ਤੁਸੀਂ ਉਸ ਖਿੱਤੇ ਦੇ ਲੋਕਾਂ ਨੂੰ, ਉਸ ਭਾਈਚਾਰੇ ਦੇ ਨੁਮਾਇੰਦਿਆਂ ਨੂੰ, ਉਸ ਸਿੱਖ ਧਰਮ ਦੀਆਂ ਜਥੇਬੰਦੀਆਂ ਨੂੰ, ਸੰਸਥਾਵਾਂ ਨੂੰ ਪੁੱਛਿਆ ਗਿੱਛਿਆ ਕਿਸੇ ਦੀ ਸਲਾਹ ਮਸ਼ਵਰਾ ਰਾਏ ਲਈ? ਨਹੀਂ ਜਨਾਬ। ਤੇ ਇਹਦਾ ਮਤਲਬ ਤੁਸੀਂ ਇੱਕ ਤੈਅ ਏਜੰਡੇ ਤੇ ਹਮਲਾ ਕਰ ਰਹੇ ਹੋ। ਸੋ ਇਸ ਲਈ ਕੇਂਦਰ ਤੋਂ ਲੈ ਕੇ ਪੰਜਾਬ ਸਰਕਾਰ ਇੱਕ ਵਾਰ ਫਿਰ ਘਿਰੀ ਹੈ। ਇਸ ਬਾਲ ਭਲਾਈ ਕੌਂਸਲ ਵੱਲੋਂ ਕੀਤੇ ਜਾ ਰਹੇ ਵੀਰ ਬਾਲ ਦਿਵਸ ਦੇ ਸਮਾਗਮ ਮੌਕੇ ਫੈਂਸੀ ਡਰੈਸ ਸਮਾਗਮ ਨੂੰ ਲੈ ਕੇ ਲੁਧਿਆਣਾ 'ਚ ਜਿਹੜਾ ਬਾਰਾਂ ਦਸੰਬਰ ਨੂੰ ਹੋਣਾ, ਉਹਦੇ ਉੱਤੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਰਾਂ ਨੇ, sgpc ਦੇ ਪ੍ਰਧਾਨ ਐਡਵੋਕੇਟ ਹਰਿੰਦਰ ਸਿੰਘ ਧਾਮੀ ਹੋਰਾਂ ਨੇ, ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਬਾਦਲ, ਦਲਜੀਤ ਚੀਮਾ ਹੋਰਾਂ ਨੇ, ਪੁਨਰ ਸੁਰਜੀਤ akali dal ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਤੇ ਹੋਰ ਪੰਥਕ ਧਿਰਾਂ, ਪੰਥਕ ਜਮਾਇਤ ਤੇ ਬੁੱਧੀਜੀਵੀਆਂ ਨੇ ਸਵਾਲ ਖੜ੍ਹੇ ਕੀਤੇ ਨੇ ਕਿ ਸਰਕਾਰ ਨੂੰ ਸ਼ੋਭਦਾ ਨਹੀਂ, ਪਰ ਸਰਕਾਰ ਕਿਸ ਹੱਦ ਤੱਕ ਲੱਗੀ ਹੈ ਇਹ ਸਰਕਾਰ ਜਾਣੇ, ਪਰ ਲੱਗੀ ਜ਼ਰੂਰ ਹੈ। ਚਲੋ ਇੱਧਰ ਅੱਜ ਨਾਮਜ਼ਦਗੀਆਂ ਦਾ ਕੰਮ ਤਾਂ ਨਿਬੜ ਗਿਆ। ਹੁਣ ਚੌਦਾਂ ਤਰੀਕ ਨੂੰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਵੋਟਾਂ ਪੈ ਜਾਣਗੀਆਂ। ਵੋਟਾਂ ਪੈਣ ਤੋਂ ਬਾਅਦ ਨੁਮਾਇੰਦੇ ਜਿੱਤ ਜਾਣਗੇ, ਸਰਕਾਰ ਢੋਲ ਵਜਾਊਗੀ। ਜਦੋਂ ਤੁਸੀਂ ਕਾਗਜ਼ ਨਹੀਂ ਭਰਨ ਦੇ ਰਹੇ, ਜਦੋਂ ਤੁਸੀਂ ਬਾਕੀ ਦਲਾਂ ਦੇ ਉਮੀਦਵਾਰਾਂ ਨੂੰ ਮੈਦਾਨ 'ਚ ਆਉਣੇ ਨਹੀਂ ਦੇ ਰਹੇ, ਹੈ ਨਾ, ਕਾਗਜ਼ ਰੱਦ ਹੋਣ ਦੀ ਪ੍ਰਕਿਰਿਆ ਤਾਂ ਬਹੁਤ ਦੂਰ ਹੈ, ਤੁਸੀਂ ਉਹਨਾਂ ਨੂੰ ਨੋ ਡਿਊ ਹੀ ਨਹੀਂ ਦੇ ਰਹੇ। ਮਤਲਬ ਰਾਤ ਰਾਤ ਭਰ ਧਰਨੇ ਲੱਗਦੇ ਨੇ, ਹੈ ਨਾ। ਵੈਸੇ ਤਾਂ ਪਹਿਲਾਂ ਉਮੀਦਵਾਰ ਹੀ ਨਹੀਂ ਲੜਨ ਲਈ ਤਿਆਰ ਸੀ, ਨਾ ਸੱਤਾਧਾਰੀ ਧਿਰ ਨੇ ਨਾ ਵਿਰੋਧੀ ਧਿਰਾਂ ਦੇ। ਚਲੋ ਮਨਾ ਤਨਾ ਕੇ ਵਰਕਰ ਸ਼ਰਕਰ ਖੜੇ ਕਰ ਲਏ, ਸੱਤਾਧਾਰੀ ਧਿਰ ਨੇ ਆਪਣੀ ਲਿਸਟ ਜਾਰੀ ਕਰਤੀ ਕਿ ਆਹ ਚੱਕੋ ਜੀ, ਇੰਨੇ ਉਮੀਦਵਾਰ ਆ, ਇੰਨੇ ਉਮੀਦਵਾਰ ਆ, ਕਿਉਂਕਿ ਚੋਣ ਨਿਸ਼ਾਨ ਤੇ ਲੜ ਰਹੇ ਸੀ। ਦੂਜੇ ਦਲ ਜਦੋਂ ਆਉਂਦੇ ਨੇ ਤਾਂ ਮੂਹਰੇ ਪੁਲਿਸ ਖੜਾਈ ਅਸੀਂ ਲੜਨ ਲਈ, ਭਿੜਨ ਲਈ, ਕਾਗਜ਼ ਫਾੜਨ ਲਈ। ਕਿਹਨਾਂ ਦੀ ਡਿਊਟੀਆਂ ਲਾਈਆਂ? ਨੋ ਡਿਊ ਨਾ ਦੇਣਾ ਪੈ ਜਾਵੇ, ਅਫਸਰਾਂ ਨੂੰ ਕੁਰਸੀ ਤੇ ਨਾ ਬੈਠਣ ਦਿਓ। ਮਤਲਬ ਕਮਾਲ ਆ ਵੀ ਦਫ਼ਤਰਾਂ 'ਚ ਅਫਸਰ ਨਹੀਂ ਮਿਲਣੇ ਚਾਹੀਦੇ, ਹਦਾਇਤ ਹੈ ਸਰਕਾਰੀ, ਚੈੱਕ ਕਰਾ ਕੇ ਦੇਖ ਲਿਓ। akali dal ਪੀੜਤ ਭੱਜਿਆ ਫਿਰ ਰਿਹਾ, ਕਾਂਗਰਸ ਪੀੜਤ ਭੱਜੀ ਫਿਰ ਰਹੀ ਹੈ, ਭਾਜਪਾ ਪੀੜਤ ਭੱਜੇ ਫਿਰ ਰਹੇ ਨੇ। ਪਰ ਜਦੋਂ ਅਕਾਲੀ ਭਾਜਪਾ ਦਾ ਰਾਜ ਸੀ, ਜਦੋਂ ਕਾਂਗਰਸ ਦਾ ਰਾਜ ਸੀ, ਤਦ ਇਹ ਵੀ ਵਧੀਕੀਆਂ ਕਰਦੇ ਰਹੇ ਨੇ। ਕਾਗਜ਼ ਰੱਦ ਕਰਾਉਣੇ, ਕਾਗਜ਼ ਦਾਖਲ ਨਾ ਹੋਣ ਦੇਣੇ, ਖਿੱਚੋਤਾਣ ਹੁੰਦੀ ਰਹੀ ਆ, ਪਰ ਇੰਨੀ ਜੱਗੋ ਤੇਰਵੀਂ ਕਦੇ ਨਹੀਂ ਕਿਸੇ ਨੇ ਦੇਖੀ। ਇਹੋ ਜਿਹਾ ਵਰਤਾਰਾ ਕਦੇ ਦੇਖਿਆ ਕਿ ਮੂੰਹ ਢੱਕ ਕੇ ਕਾਗਜ਼ ਖੋਹ ਕੇ ਲੈ ਜਾਓ, ਫਾੜ ਦਿਓ, ਧਰਨੇ ਪ੍ਰਦਰਸ਼ਨ ਕਰਨ ਤੇ ਪੁਲਿਸ ਦਾ ਢਾਓ, ਪੁਲਿਸ ਬਹਿਸਦੀ ਦਿਖੇ, ਪੁਲਿਸ ਧਿਰ ਬਣਦੀ ਦਿਖੇ, ਅਫਸਰ ਅਧਿਕਾਰੀ ਧਿਰ ਬਣ ਕੇ ਗੱਲ ਕਰਦੇ ਦਿਖਣ, ਇਦਾਂ ਨਹੀਂ ਹੋਇਆ।
ਫਿਰ ਜਿਹੜੇ ਹੁਣ ਅੱਜ ਪੀੜਤ ਨੇ, ਉਹ ਇਹ ਕਹਿੰਦੇ ਨੇ ਕਿ ਜੇ ਸਾਡੀ ਸਰਕਾਰ ਆ ਗਈ ਉਦੋਂ ਦਰੁਸਤ ਕਰ ਦਿਆਂਗੇ ਇਹਨਾਂ ਸਾਰਿਆਂ ਨੂੰ, ਇਹਨਾਂ ਸਾਰਿਆਂ ਨੂੰ, ਸਿਸਟਮ ਨੂੰ ਨਹੀਂ ਦਰੁਸਤ ਕਰਨਾ, ਫਿਰ ਇਹਨਾਂ ਨੂੰ ਦੇਖ ਲਾਂਗੇ। ਮਤਲਬ ਪੁਲਿਸ ਵਾਲਿਆਂ ਨੂੰ ਵੀ ਕਹਿੰਦੇ ਨੇ, ਅਫਸਰਾਂ ਨੂੰ ਕਹਿੰਦੇ ਨੇ, ਕੱਲ੍ਹ ਤੱਕ ਸਾਡੇ ਲਈ ਪਾਣੀ ਭਰਦਾ ਸੀ, ਅੱਜ ਇੱਧਰ ਚਲਾ ਗਿਆ, ਕੋਈ ਗੱਲ ਨਹੀਂ, ਸਾਲ ਹੀ ਰਹਿ ਗਿਆ, ਹੁਣ ਸਾਲ ਬਾਅਦ ਟੱਕਰਾਂਗੇ, ਫਿਰ ਦੱਸਾਂਗੇ, ਤੁਹਾਨੂੰ ਵੀ ਦੇਖ ਲਾਂਗੇ, ਵਰਕਰਾਂ ਨੂੰ ਵੀ ਦੇਖ ਲਾਂਗੇ, ਇਹਨਾਂ ਦੇ ਲੀਡਰਾਂ ਨੂੰ ਵੀ ਦੇਖ ਲਾਂਗੇ। ਮਤਲਬ ਅਸੀਂ ਵੀ ਇਹੀ ਤਰੀਕਾ ਅਪਣਾਵਾਂਗੇ। ਸਿਸਟਮ ਨੂੰ ਦਰੁਸਤ ਕਰਨ ਦੀ ਇੱਛਾ ਸ਼ਕਤੀ ਕਿਸੇ ਰਾਜਨੀਤਿਕ ਜਮਾਤ 'ਚ, ਕਿਸੇ ਰਾਜਨੀਤਿਕ ਧਿਰ 'ਚ, ਕਿਸੇ ਲੀਡਰ 'ਚ ਨਜ਼ਰ ਨਹੀਂ ਆ ਰਹੀ, ਜਿਹੜਾ ਫਿਕਰਮੰਦੀ ਦਾ ਪਹਿਲੂ ਹੈ। ਹੋ ਗਈਆਂ ਜਿਹੇ ਜਿਹੀਆਂ ਕਾਗਜ਼ ਪਰ ਉੱਪਰ ਭਰਾਈ ਹੋ ਗਈ, ਜਿਹੇ ਜਿਹੇ ਧੱਕਾ ਵਧੀਕੀ ਸੀ ਉਹ ਸਭ ਨੇ ਜੱਗ ਜ਼ਾਹਰ ਦੇਖ ਲਈ। ਹੁਣ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਪਲ ਪਲ ਦੀ ਖਬਰ ਬਾਹਰ ਆਉਂਦੀ ਹੈ, ਲੁਕਿਆ ਨਹੀਂ ਰਹਿੰਦਾ ਕੁਛ। ਉਹਦੇ ਬਾਵਜੂਦ ਸ਼ਰੇਆਮ ਧੱਕੇਸ਼ਾਹੀ ਗੁੰਡਾਗਰਦੀ ਹੈ, ਤਾਂ ਨਤੀਜਿਆਂ 'ਚ ਵੀ ਇਹੀ ਕੁਛ ਹੋਊਗਾ ਭਾਈ, ਆਸ ਨਾ ਕਰਿਓ। ਪਰ ਜਿਹੜੀਆਂ ਧਿਰਾਂ ਵੀਹ ਸੌ ਸਤਾਈ 'ਚ ਆਉਣਾ ਚਾਹੁੰਦੀਆਂ ਨੇ, ਉਹ ਵੀ ਇਸ ਸਿਸਟਮ ਨੂੰ ਦਰੁਸਤ ਕਰਨਾ ਨਹੀਂ ਚਾਹੁੰਦੀਆਂ। ਤੇ ਇਹ ਸਾਰੇ ਵਰਤਾਰੇ ਨੇ ਦੱਸ ਦਿੱਤਾ ਕਿ ਸਰਕਾਰ ਵੀ ਆਪਣੀ ਮਕਬੂਲੀਅਤ ਗਵਾ ਚੁੱਕੀ ਹੈ। ਤਾਂ ਹੀ ਉਹ ਤਰੀਕੇ ਜੇ ਮਕਬੂਲ ਹੋਵੇ, ਲੋਕਾਂ 'ਚ ਪ੍ਰਵਾਨ ਹੋਵੇ, ਫਿਰ ਸਿੱਧਿਆਂ ਚੋਣ ਲੜੇ। ਜਦੋਂ ਲੁਕਵੇਂ ਤਰੀਕੇ ਨਾਲ ਚੋਣ ਲੜੀ ਜਾਂਦੀ, ਇਹਦਾ ਮਤਲਬ ਹਾਰ ਦਾ ਖਤਰਾ ਤੇ ਡਰ ਖੜਾ ਜਨਾਬ। ਹਥਿਆਰਾਂ ਦੇ ਸ਼ੌਕੀਨ ਹੁਣ ਸਰਕਾਰ ਦੇ ਨਿਸ਼ਾਨੇ ਤੇ ਨੇ। ਪੰਜਾਬ ਦੇ ਵਿੱਚ ਜਿਸ ਕਦਰ ਗੈਂਗਸਟਰਵਾਦ ਵੱਧ ਰਿਹਾ ਹੈ, ਜਿਸ ਕਦਰ ਗੋਲੀ ਕਲਚਰ ਵੱਧ ਰਿਹਾ ਹੈ, ਜਿਸ ਕਦਰ ਰਾਹ ਜਾਂਦੇ ਲੋਕਾਂ ਦੀ ਲੁੱਟ ਖਸੁੱਟ ਹੋ ਰਹੀ ਹੈ, ਦੁਕਾਨਦਾਰਾਂ ਦੁਕਾਨਦਾਰਾਂ ਦੇ ਅੰਦਰ ਦੁਕਾਨਾਂ 'ਚ ਵੜ ਕੇ ਬਾਜ਼ਾਰਾਂ ਦੇ ਵਿੱਚ ਭਰੇ ਭੀੜ ਭਰੇ ਬਾਜ਼ਾਰ ਦੇ ਵਿੱਚ ਲੁੱਟ ਖੋਹ ਹੋ ਰਹੀ ਹੈ, ਗੋਲੀਆਂ ਸੜਕਾਂ ਤੇ ਵੀ ਚੱਲਦੀਆਂ, ਬੱਸਾਂ ਕਾਰਾਂ ਤੇ ਵੀ ਚੱਲਦੀਆਂ, ਵਿਆਹਾਂ 'ਚ ਵੀ ਚੱਲਦੀਆਂ। ਤੇ ਇਹ ਸਾਰਿਆਂ ਨੇ ਸਰਕਾਰ ਨੂੰ, ਸਿਸਟਮ ਨੂੰ, ਪ੍ਰਸ਼ਾਸਨ ਨੂੰ, ਪੁਲਿਸ ਤੰਤਰ ਨੂੰ ਕਟਹਿਰੇ 'ਚ ਲਿਆ ਖੜਾ ਕੀਤਾ ਕਿ ਉਹ ਆਪਣੀ ਡਿਊਟੀ ਕਰ ਨਹੀਂ ਪਾ ਰਹੀਆਂ, ਡਿਊਟੀ ਕਰਨਾ ਨਹੀਂ ਚਾਹੁੰਦੀਆਂ, ਤਰੀਕਾ ਨਹੀਂ ਆਉਂਦਾ ਇਸ ਨਾਲ ਨਜਿੱਠਣ ਦਾ, ਜਾਂ ਉਹਨਾਂ ਦੇ ਹੱਥੋਂ ਬਾਹਰ ਹੋ ਗਿਆ ਸਾਰਾ ਕੁਝ। ਪਰ ਸਰਕਾਰ ਕੁਝ ਨਵਾਂ ਕਰਨ ਜਾ ਰਹੀ ਹੈ। ਸਰਕਾਰ ਕਹਿੰਦੀ ਜੀ ਅਸੀਂ ਵੀਆਈਪੀ ਕਲਚਰ ਘੱਟ ਕਰਨਾ ਸੀ ਤਾਂ ਅਸੀਂ ਸਿਕਿਉਰਿਟੀ ਘਟਾਈ, ਤੇ ਸਿਕਿਉਰਿਟੀ ਘਟਾਉਂਦੇ ਹੀ ਕਹਿੰਦੇ ਜੀ ਨਤੀਜਾ ਆ ਗਿਆ ਜੀ ਸਾਡੇ ਸਾਹਮਣੇ ਸਿੱਧੂ ਮੂਸੇ ਵਾਲਾ ਕਾਂਡ, ਉਹ ਤੋਂ ਪਹਿਲਾਂ ਅੰਬੀਆਂ ਵਾਲਾ ਕਤਲ, ਕਿੰਨੇ ਹੀ ਮਾਮਲੇ। ਪਰ ਵਿਰੋਧੀਆਂ ਤੋਂ ਲੈ ਕੇ ਬਾਹਰ ਬੈਠਿਆਂ ਨੇ ਕਿਹਾ ਜੀ ਕਿ ਸਰਕਾਰ ਆਪਣੇ ਬੰਦਿਆਂ ਨੂੰ ਤਾਂ ਸਿਕਿਉਰਿਟੀ ਫੁੱਲ ਦੇ ਰਹੀ ਹੈ, ਆਪਣੇ ਬੰਦਿਆਂ ਨੂੰ ਤਾਂ ਗਿਣਤੀ ਮਿਣਤੀ ਵਧਾ ਕੇ ਦੇ ਰਹੀ ਹੈ, ਗੱਡੀਆਂ ਕਾਰਾਂ ਦਾ ਕਾਫਲਾ ਵਧਾ ਰਿਹਾ, ਤੇ ਵਿਰੋਧੀਆਂ ਦੀ ਜਾਂ ਆਮ ਲੋਕਾਂ ਦੀ ਜਾਂ ਜਿਹੜੇ ਪਹਿਲਾਂ ਦੇ ਲਈਆਂ ਸਿਕਿਉਰਿਟੀਆਂ ਉਹਨਾਂ ਦੀ ਘਟਾ ਰਹੀ ਹੈ, ਇਸ ਲਈ ਸਾਡੇ ਲਈ ਖਤਰਾ ਹੈ। ਚਲੋ ਇਹ ਕਿਸੇ ਲਈ ਖਤਰੇ ਚੋਂ ਲਈ ਹੈ ਸਿਕਿਉਰਿਟੀ, ਕਿਸੇ ਨੇ ਵੀਆਈਪੀ ਕਲਚਰ ਚੋਂ ਲਈ ਹੈ ਸਿਕਿਉਰਿਟੀ, ਕਿਸੇ ਨੇ ਦਿਖਾਵੇ ਲਈ ਲਈ ਹੈ ਸਿਕਿਉਰਿਟੀ, ਕਿਸੇ ਨੇ ਇਹਦੀ ਆੜ ਦੇ ਵਿੱਚ ਧੰਦਾ ਚਲਾਉਣ ਲਈ ਲਈ ਹੈ ਸਿਕਿਉਰਿਟੀ। ਪਹੁੰਚ ਅਪਰੋਚ ਵਾਲਾ ਕੰਮ ਹੈ। ਉਹੀ ਪਹੁੰਚ ਅਪਰੋਚ ਵਾਲਾ ਕੰਮ ਲਾਇਸੈਂਸੀ ਹਥਿਆਰਾਂ ਦੇ ਰੂਪ 'ਚ ਵੀ ਨਜ਼ਰ ਆਉਂਦਾ ਹੈ।
ਕਿ ਅੱਜ ਦੀ ਤਰੀਕ ਦੇ ਵਿੱਚ ਹਥਿਆਰ ਦਾ ਲਾਇਸੈਂਸ ਲੈਣਾ ਜ਼ਰੂਰਤ ਨਾਲੋਂ ਜ਼ਿਆਦਾ ਸਿਫਾਰਸ਼ ਜ਼ਰੂਰੀ ਹੈ। ਤੁਹਾਡੀ ਲੋੜ ਹੈ, ਤੁਹਾਨੂੰ ਖਤਰਾ ਹੈ, ਤੁਹਾਡਾ ਹੱਕ ਬਣਦਾ, ਇਹ ਸਾਰੀਆਂ ਗੱਲਾਂ ਇੱਕ ਪਾਸੇ। ਜੇ ਤੁਹਾਡੀ ਸਰਕਾਰੀ ਦਰਬਾਰੇ, ਪੁਲਿਸ ਤੰਤਰ ਦੇ ਦਰਬਾਰੇ ਪਹੁੰਚ ਅਪਰੋਚ ਹੈਗੀ ਹੈ, ਫਿਰ ਤੁਸੀਂ ਲੋੜਵੰਦਾਂ ਦੀ ਸੂਚੀ 'ਚ ਹੈਗੇ ਹੋ, ਫਿਰ ਤੁਹਾਨੂੰ ਲਾਇਸੈਂਸੀ ਹਥਿਆਰ ਮਿਲ ਜੂ। ਜੇ ਤੁਹਾਡੀ ਪਹੁੰਚ ਅਪਰੋਚ ਨਹੀਂ ਹੈਗੀ, ਤੁਸੀਂ ਜਿੰਨੇ ਮਰਜ਼ੀ ਜ਼ਰੂਰਤਮੰਦ ਹੋਵੋ, ਜਿੰਨੇ ਮਰਜ਼ੀ ਤੁਹਾਡੇ ਕਾਗਜ਼ ਪੱਤਰ ਦਰੁਸਤ ਹੋਣ, ਤੁਸੀਂ ਫਿਰ ਲਾਇਸੈਂਸੀ ਹਥਿਆਰ ਨਹੀਂ ਲੈ ਸਕਦੇ। ਪਰ ਹੁਣ ਸਰਕਾਰ ਕਹਿੰਦੀ ਜੀ ਅਸੀਂ ਪੜਚੋਲ ਕੀਤੀ ਹੈ, ਲੰਮੇ ਸਮੇਂ ਤੋਂ ਅਸੀਂ ਨਜ਼ਰਸਾਨੀ ਰੱਖ ਰਹੇ ਸੀ। ਪੁਲਿਸ ਅਧਿਕਾਰੀ ਕਹਿੰਦੇ ਕਿ ਜਿਨ੍ਹਾਂ ਕੋਲ ਲਾਇਸੈਂਸੀ ਹਥਿਆਰ ਨੇ ਉਹ ਸਾਡੀ ਰਡਾਰ ਤੇ ਸੀ, ਉਹਨਾਂ ਨੂੰ ਪਿਛਲੇ ਛੇ ਮਹੀਨੇ, ਸਾਲ, ਡੇਢ ਸਾਲ ਤੋਂ ਅਸੀਂ ਦੋ ਸਾਲ ਤੋਂ ਵਾਚਦੇ ਆ ਰਹੇ ਸੀ। ਸੱਤ ਹਜ਼ਾਰ ਬੰਦੇ ਅਸੀਂ ਅਜਿਹੇ ਨਾਮਜ਼ਦ ਕਰ ਲਏ ਜਿਹੜੇ ਲਾਇਸੈਂਸੀ ਹਥਿਆਰ ਦੀ ਵਰਤੋਂ ਦੀ ਥਾਂ ਦੁਰਵਰਤੋਂ। ਮਤਲਬ ਸਰਕਾਰ ਨੂੰ ਇਹ ਲੱਗਦਾ ਕਿ ਲਾਇਸੈਂਸੀ ਹਥਿਆਰਾਂ ਨਾਲ ਲੁੱਟਾਂ ਖੋਹਾਂ ਹੁੰਦੀਆਂ, ਸਰਕਾਰ ਨੂੰ ਇਹ ਲੱਗਦਾ ਕਿ ਲਾਇਸੈਂਸੀ ਹਥਿਆਰਾਂ ਨਾਲ ਵਾਰਦਾਤਾਂ ਹੁੰਦੀਆਂ, ਸਰਕਾਰ ਨੂੰ ਇਹ ਲੱਗਦਾ ਲਾਇਸੈਂਸੀ ਹਥਿਆਰਾਂ ਨਾਲ ਗੈਂਗਸਟਰਵਾਦ ਪਲ ਫੁੱਲ ਰਿਹਾ। ਨਹੀਂ ਜਨਾਬ, ਜੇ ਗੈਂਗਸਟਰ ਨੇ ਗੋਲੀਆਂ ਚਲਾਉਣੀਆਂ ਫਿਰ ਉਹ ਲਾਇਸੈਂਸੀ ਹਥਿਆਰ ਨਹੀਂ ਰੱਖਦੇ। ਅਗਲਿਆਂ ਨੂੰ ਸਾਰਾ ਕੁਝ ਮਿਲਦਾ, ਗੋਲੀ ਸਿੱਕਾ ਖੁੱਲ੍ਹੇ ਬਾਜ਼ਾਰ 'ਚ, ਪਤਾ ਤੰਤਰ ਜੰਤਰ ਪੁਲਿਸ ਨੂੰ ਸਾਰਾ ਕੁਝ ਕਿੱਥੋਂ ਆਉਂਦਾ। ਤੇ ਜਾਂ ਫਿਰ ਕੋਈ ਰਿਕਾਰਡ ਜਨਤਕ ਹੋਣਾ ਚਾਹੀਦਾ ਕਿ ਹੁਣ ਤੱਕ ਜਿੰਨੇ ਫੜੇ ਗਏ, ਜਿੰਨੇ ਹਥਿਆਰ ਮਿਲੇ, ਉਹਨਾਂ ਚੋਂ ਕਿੰਨੀਆਂ ਕੁ ਵਾਰਦਾਤਾਂ, ਕਿੰਨੇ ਘਟਨਾਕ੍ਰਮ, ਕਿੰਨੇ ਕੁ ਲਾਇਸੈਂਸੀ ਹਥਿਆਰ ਸੀ। ਪਰ ਸਰਕਾਰ ਕਹਿੰਦੀ ਜੀ ਦੁਰਵਰਤੋਂ ਦੇ ਮਾਮਲੇ ਇਸ ਰੂਪ ਸਾਹਮਣੇ ਆ ਰਹੇ ਨੇ ਕਿ ਕੋਈ ਸੋਸ਼ਲ ਮੀਡੀਆ ਤੇ ਇਹਦਾ ਦਿਖਾਵਾ ਕਰਦਾ, ਕੋਈ ਸਰੇ ਬਾਜ਼ਾਰ ਇਹਦਾ ਦਿਖਾਵਾ ਕਰਦਾ, ਕੋਈ ਵਿਆਹ ਸ਼ਾਦੀਆਂ ਦੇ ਵਿੱਚ ਹੈਂ ਇਹਦੇ ਰਾਹੀਂ ਫਾਇਰ ਕੱਢ ਲੈਂਦਾ, ਕੋਈ ਦੀਵਾਲੀ ਤਿਉਹਾਰ ਦੇ ਉੱਤੇ ਕੋਈ ਫਾਇਰ ਕੱਢਦਾ, ਕੋਈ ਆਪਣੇ ਇਲਾਕੇ 'ਚ ਕਿਸੇ ਨੂੰ ਧਮਕਾਉਣ ਡਰਾਉਣ ਲਈ ਵਰਤ ਲੈਂਦਾ। ਇਹ ਇਸ ਲਈ ਕਹਿੰਦੇ ਜੀ ਸਾਡੀ ਉਹ ਨਜ਼ਰ ਸੀ, ਉਹ ਸਾਰੀ ਪ੍ਰਕਿਰਿਆ 'ਚ ਸੱਤ ਹਜ਼ਾਰ ਦੇ ਕਰੀਬ ਬੰਦੇ ਸਾਡੇ ਨਿਸ਼ਾਨੇ ਤੇ ਆ ਗਏ। ਤੇ ਹੁਣ ਕਹਿੰਦੇ ਜੀ ਡੇਢ ਵਰ੍ਹੇ ਤੋਂ ਪੁਲਿਸ ਇਹਨਾਂ ਤੇ ਨਜ਼ਰ ਰੱਖ ਰਹੀ ਸੀ ਤੇ ਅਸੀਂ ਸੱਤ ਹਜ਼ਾਰ ਲਾਇਸੈਂਸੀ ਹਥਿਆਰਾਂ ਦੇ ਲਾਇਸੈਂਸ ਰੱਦ ਕਰ ਰਹੇ ਹਾਂ। ਇਹ ਪੰਜਾਬ ਸਰਕਾਰ ਦਾ, ਪੰਜਾਬ ਪੁਲਿਸ ਦਾ ਫੈਸਲਾ। ਵੈਸੇ ਪੰਜਾਬ ਦੇ ਵਿੱਚ ਕਰੀਬ ਕਰੀਬ ਸਾਢੇ ਤਿੰਨ ਲੱਖ ਦੇ ਕਰੀਬ ਲਾਇਸੈਂਸੀ ਹਥਿਆਰ ਨੇ, ਤਿੰਨ ਲੱਖ ਛਿਆਲੀ ਹਜ਼ਾਰ ਤੋਂ ਵੱਧ ਲਾਇਸੈਂਸੀ ਹਥਿਆਰ ਹੈ। ਇਹਦੇ ਵਿੱਚੋਂ ਸੱਤ ਹਜ਼ਾਰ ਨਾਲ ਰੱਦ ਹੋਣਾ ਕੋਈ ਵੱਡਾ ਅੰਕੜਾ ਨਹੀਂ। ਪਰ ਜੇ ਇਸ ਪ੍ਰਕਿਰਿਆ ਵੱਲ ਨੂੰ ਵੱਧਦੇ ਨੇ ਤਾਂ ਫਿਰ ਕੀ ਕੱਲ੍ਹ ਨੂੰ ਕੁਝ ਧਿਰਾਂ ਇਹ ਕਹਿਣਗੀਆਂ ਕਿ ਸਾਡੇ ਨਾਲ ਵਿਤਕਰਾ ਇਸ ਲਈ ਹੋ ਰਿਹਾ ਕਿ ਅਸੀਂ ਸਰਕਾਰ ਨਾਲ ਨਹੀਂ ਗਏ ਤਾਂ ਸਾਡੇ ਬਦਲੇ ਜਾ ਰਹੇ ਨੇ। ਹੈਂ, ਵੈਸੇ ਤਾਂ ਸੋਸ਼ਲ ਮੀਡੀਆ ਤੇ ਕਦੇ ਆਉਂਦਾ ਜੀ ਐਮ ਐਲ ਏ ਦੀ ਰਿਸ਼ਤੇਦਾਰ ਹੈ, ਕਦੇ ਆਉਂਦਾ ਜੀ ਐਮ ਐਲ ਏ ਦਾ ਜਵਾਕ ਹੈ, ਉਹਦਾ ਭਤੀਜਾ ਹੈ, ਭਾਣਜਾ, ਬੇਟਾ, ਪੁੱਤ ਹੈ ਜੀ, ਇਹਨੇ ਗੋਲੀ ਚਲਾਤੀ ਜੀ, ਇਹਦੇ ਫਾਇਰ ਕੱਢ ਰਹੇ। ਉੱਥੇ ਕਾਰਵਾਈ ਹੋਈ ਹੈ? ਸੱਤ ਹਜ਼ਾਰਾਂ 'ਚੋਂ ਨਾਮ ਹੈਗੇ ਜਾਂ ਨਹੀਂ ਹੈਗੇ? ਸਵਾਲ ਇਹ ਵੀ ਖੜ੍ਹਾ। ਬਹੁਤ ਬਹੁਤ ਸ਼ੁਕਰੀਆ।